Jagat Sewak ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਟਾਈਮ ਦੀਆਂ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਉਹ ਅੱਜ ਜਿਹੜਾ ਕਿ ਕਿਸਾਨ ਯੂਨੀਅਨ ਦੇ ਵੱਲੋਂ ਲਗਾਤਾਰ ਜਿਹੜੀ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਸ਼ੰਭੂ ਬੈਰੀਅਰ ਦੇ ਉੱਤੇ ਵੀ, ਤੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਭਾਰਤ ਬੰਦ ਦਿੱਤਾ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਜਿਹੜੀਆਂ ਵੱਖ-ਵੱਖ ਯੂਨੀਅਨ ਦੇ ਵੱਲੋਂ ਜਿਹੜੀ ਅੱਜ ਇਹ ਭਾਰਤ ਬੰਦ ਦਿੱਤਾ ਗਿਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ, ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਜਿਹੜੀਆਂ ਹੋਰ ਵੀ ਜਿਹੜੀ ਕਈ ਜਥੇਬੰਦੀਆਂ ਇੱਥੇ ਅੱਜ ਮੌਜੂਦ ਹੈਗੀਆਂ, ਜਿਨ੍ਹਾਂ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿਹੜੀਆਂ ਜਥੇਬੰਦੀਆਂ ਉੱਥੇ ਵੀ ਬੈਠੀਆਂ, ਇੱਥੇ ਵੀ ਬੈਠੀਆਂ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਪਹਿਲਾਂ ਤੁਹਾਨੂੰ ਇੱਕ ਤਸਵੀਰਾਂ ਦਿਖਾਈਆਂ ਕੋਟਕਪੁਰਾ ਰੋਡ ਦੀਆਂ, ਜਿਹੜਾ ਕੋਟਕਪੁਰਾ ਤੋਂ ਜਿਹੜਾ ਰੋਡ ਇੱਥੋਂ ਆਉਣ ਵਾਲਾ, ਜਿਹੜੇ ਜਿਹੜੇ ਆਵਾਜਾਈ ਰਾਹੀਂ ਆ ਰਹੇ ਉਹ ਨੋਟ ਕਰ ਲੈਣ ਕਿ ਇੱਥੋਂ ਜਿਹੜੀਆਂ ਕੱਲੀਆਂ ਜਿਹੜੀਆਂ ਜ਼ਰੂਰੀ ਸੇਵਾਵਾਂ, ਜਿਵੇਂ ਕਿ ਐਂਬੂਲੈਂਸ ਹੋ ਗਈ ਜਾਂ ਕੋਈ ਕੋਈ ਕਿਸੇ ਨੇ ਵਿਆਹ ਤੇ ਜਾਣਾ ਤੇ ਜਾਂ ਕੋਈ ਜਿਹੜੀਆਂ ਹੋਰ ਐਮਰਜੈਂਸੀ ਸੇਵਾਵਾਂ ਵਾਸਤੇ ਜਿਹੜੀਆਂ ਇਹ ਖੁੱਲ੍ਹਾ, ਬਾਕੀ ਤਕਰੀਬਨ ਜਿਹੜਾ ਤਕਰੀਬਨ ਤਕਰੀਬਨ ਜਿਹੜਾ ਸਾਰਾ ਇਹ ਬਿਲਕੁਲ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਜਿਹੜੀ ਸੁਰੱਖਿਆ ਦੇ ਜਿਹੜੇ ਪ੍ਰਬੰਧ ਆ ਜਿਹੜੇ ਪੂਰੇ ਪੁਖਤਾ ਕੀਤੇ ਗਏ ਨੇ। ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਵੀ ਅਸੀਂ ਜਿਹੜੀ ਸਾਂਝੀ ਕਰ ਰਹੇ ਹਾਂ, ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਚੌਂਕ ਦੇ ਵਿੱਚ ਮੌਜੂਦ ਨੇ। ਸ਼ਹੀਦ ਭਗਤ ਸਿੰਘ ਚੌਂਕ ਦੀਆਂ ਤਸਵੀਰਾਂ ਨੇ ਇਹ। ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਜਿਹੜੀਆਂ ਇਹ ਜਿਹੜੇ ਕਿ ਲੋਕ ਇਹ ਬੈਠੇ ਨੇ, ਜਿਹੜੇ ਕਿ ਵੱਖ-ਵੱਖ ਜਥੇਬੰਦੀਆਂ ਨੂੰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇੱਥੇ ਬੈਠੀ ਆ ਤੇ ਵੱਖ-ਵੱਖ ਗਿਣਤੀ ਦੇ ਵਿੱਚ ਜਿਹੜੇ ਇਹ ਨੌਜਵਾਨ ਇੱਥੇ ਬੈਠੇ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਵੱਖ-ਵੱਖ ਜਿਹੜੇ ਨੁਮਾਇੰਦੇ ਉੱਥੇ ਹਾਜ਼ਰ ਹੋਣ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਜਿਹੜਾ ਕਿ ਇਹ ਆਪਾਂ ਨੂੰ ਨਿਕਲ ਕੇ ਜਿਹੜੀ ਜਾਣਕਾਰੀ ਆਪਾਂ ਲੈ ਸਕੀਏ, ਜਿਸ ਦੇ ਵਿੱਚ ਉਹਨਾਂ ਨੇ ਗੱਲਬਾਤ ਵੀ ਕਰਾਂਗੇ। ਪਰ ਲਗਾਤਾਰ ਜਿਹੜੀ ਤੁਹਾਨੂੰ ਅਸੀਂ ਤਸਵੀਰ ਅਸੀਂ ਉਹ ਦਿਖਾ ਰਹੇ ਹਾਂ ਕਿ ਕਿ ਬਾਘੇ ਪੁਰਾਣੇ ਦੀ ਤਸਵੀਰ ਆ, ਜਿਸ ਦੇ ਵਿੱਚ ਜਿਹੜਾ ਇਹ ਆਪਾਂ ਕਹਿ ਦਈਏ ਟ੍ਰੇਡ ਯੂਨੀਅਨ ਦੇ ਵੱਲੋਂ ਵੀ ਜਿਹੜਾ ਸਮਰਥਨ ਦਿੱਤਾ ਗਿਆ, ਟ੍ਰੇਡ ਯੂਨੀਅਨ ਦੇ ਵੱਲੋਂ ਵੀ ਜਿਹੜਾ ਇਹ ਐਲਾਨ ਕੀਤਾ ਗਿਆ ਸੀਗਾ ਕਿ ਅਸੀਂ ਵੀ ਭਾਰਤ ਬੰਦ ਦਾ ਜਿਹੜਾ ਸਮਰਥਨ ਕਰਾਂਗੇ। ਭਾਰਤ ਬੰਦ ਦਾ ਜਿਹੜਾ ਲਗਾਤਾਰ ਜਿਹੜਾ ਸਮਰਥਨ ਕੀਤਾ ਜਾ ਰਿਹਾ। ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਆ ਜਿਹੜੀ ਉਹ ਅਸੀਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ, ਜਿਸ ਦੇ ਵਿੱਚ ਵੱਖ-ਵੱਖ ਗਿਣਤੀ ਦੇ ਵਿੱਚ ਜਿਹੜੀ ਮੌਜੂਦ ਆ ਉਹ ਵੀ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸੱਦਣ ਦੇ ਲਈ ਸਾਰੀਆਂ ਸ਼ਹਿਰ ਦੀਆਂ ਜਿੰਨੀਆਂ ਯੂਨੀਅਨ ਹੈ, ਚਾਹੇ ਕਰਿਆਨਾ ਯੂਨੀਅਨ ਹੈ, ਵਪਾਰ ਮੰਡਲ, ਲੇਬਰ ਯੂਨੀਅਨ ਹੈ, ਸਫਾਈ ਸੇਵਕ ਯੂਨੀਅਨ ਹੈ, ਰੇਹੜੀ ਫੜੀ ਵਾਲੇ, ਫਲ ਵਿਕਰੇਤਾ, ਸਬਜ਼ੀ ਵਿਕਰੇਤਾ, ਪਰਚੂਨ ਵਿਕਰੇਤਾ, truck driver, taxi driver, auto rickshaw, tempo tempo union, mini bus operator union ਜਾਂ ਵੱਡੀਆਂ ਬੱਸਾਂ ਵਾਲੇ, ਸਾਰਿਆਂ ਨਾਲ ਸੰਪਰਕ ਕੀਤਾ ਸੀ ਤੇ ਪੰਜ ਤਰੀਕ ਨੂੰ ਆਪਣੀ ਮਾਰਕੀਟ ਕੌਂਸਲ ਜਿਹੜੀ ਬਾਪਰੀ ਆਹ ਦੇ ਵਿੱਚ, ਇਹਦੇ ਵਿੱਚ ਮੀਟਿੰਗ ਕੀਤੀ ਸੀ।
ਜਸਮੇਲ ਸਿੰਘ ਗੋਰਾ ਜਿਹੜੇ ਕਿ ਉਹ ਬੋਲ ਰਹੇ ਨੇਗੇ, ਉਹ ਕਰ ਰਹੇ ਨੇ ਜਿਹੜੀ ਲਗਾਤਾਰ ਜਿਹੜੀ ਗੱਲਬਾਤ ਵੀ ਅਸੀਂ ਕਰਾਂਗੇ, ਜਿਹੜੇ ਕਿ ਕਿਸਾਨ ਆਗੂ ਹੋਣਗੇ ਜਾਂ ਮਜ਼ਦੂਰ ਯੂਨੀਅਨ ਦੇ ਆਗੂ ਹੋਣਗੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਲਗਾਤਾਰ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜਾ ਇਹ ਲੋਕਾਂ ਤੱਕ ਪਹੁੰਚ ਸਕੇ, ਜਿਹੜੀ ਸਰਕਾਰ ਤੱਕ ਜਿਹੜੀ ਆਵਾਜ਼ ਉੱਥੇ ਪਹੁੰਚਾ ਸਕੇ। ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਇਸ ਦੇ ਵਿੱਚ ਜਿਹਦੇ ਵਿੱਚ ਜਿਵੇਂ ਕਿ ਜਸਮੇਲ ਸਿੰਘ ਗੋਰਾ ਵੀ ਦੱਸ ਰਹੇ ਨੇ ਕਿ ਟਰੱਕ ਯੂਨੀਅਨ, ਟੈਂਪੋ ਯੂਨੀਅਨ, ਕਿ ਜਿਹੜਾ ਉਹਨਾਂ ਨੇ ਜਿਹੜਾ ਸਾਰਾ ਕੇਸ ਜਿਹੜਾ ਉਹ ਜਿਹੜਾ ਬਿਲਕੁਲ ਜਿਹੜਾ ਬੰਦ ਕੀਤਾ ਗਿਆ। ਲਗਾਤਾਰ ਤੁਹਾਨੂੰ ਅਸੀਂ ਜਿਹੜੀਆਂ ਇਹ ਤਸਵੀਰਾਂ ਨੇ ਬਾਘਾ ਪੁਰਾਣਾ ਦੇ ਮੇਨ ਚੌਂਕ ਚੋਂ ਦਿਖਾ ਰਹੇ ਨੇ, ਮੇਨ ਚੌਂਕ ਚੋਂ ਦਿਖਾ ਰਹੇ ਨੇ
ਉਹਦੇ ਵਿੱਚ ਨਿਰਣਾ ਲਿਆ ਸੀਗਾ ਨਗਰ ਕੌਂਸਲ ਦੇ ਵਿੱਚ ਕਿ ਜਿਹੜਾ ਸੋਲਾਂ ਤਰੀਕ ਦਾ ਭਾਰਤ ਬੰਦ ਆ, ਉਹਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ, ਪੂਰਨ ਤੌਰ ਤੇ ਸ਼ਹਿਰ ਬੰਦ ਕਰਾਂਗੇ।
ਜੀ। ਮੇਨ ਚੌਂਕ ਚੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅਸੀਂ ਲਗਾਤਾਰ ਜਿਹੜੀ ਜਿਹੜੀ ਗੱਲਬਾਤ ਵੀ ਕਰਦੇ ਹੋਵਾਂਗੇ, ਚਮਕੌਰ ਸਿੰਘ ਰੋਡੇ ਸਾਡੇ ਨਾਲ ਹੋਣਗੇ, ਚਮਕੌਰ ਸਿੰਘ ਰੋਡੇ ਨਾਲ ਗੱਲਬਾਤ ਕਰਦੇ ਹਾਂ,
ਜੋ ਗੱਲਬਾਤ ਕਰਿਆਨਾ ਯੂਨੀਅਨ ਨੇ ਕਹੀ ਸੀ, ਜੋ ਵਪਾਰ ਮੰਡਲ ਨੇ ਕਹੀ ਸੀ ਕਿ ਅਸੀਂ ਪੂਰਨ, ਆਪਾਂ ਕਿਹਾ ਸੀ ਚਾਰ ਵਜੇ ਤੱਕ ਬੰਦ ਰੱਖਣਾ, ਉਹ ਕਹਿੰਦੇ ਚਾਰ ਵਜੇ ਤੱਕ ਨਹੀਂ, ਅਸੀਂ ਸਾਰੀ ਦਿਹਾੜੀ ਬੰਦ ਰੱਖਾਂਗੇ।
ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਚਮਕੌਰ ਜੀ, ਅੱਜ ਜਿਹੜਾ ਪੰਜਾਬ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਉਸ ਸੱਦੇ ਦੇ ਤਹਿਤ ਤੁਸੀਂ ਇੱਥੇ ਪਹੁੰਚੋ, ਕੀ ਕਹਿਣਾ ਚਾਹੁੰਦੇ?
ਅਸੀਂ ਸਾਨੂੰ ਮਾਣ ਸ਼ਹਿਰਾਂ ਵਾਸ ਸ਼ਹਿਰ ਵਾਸੀਆਂ ਤੇ ਕਿ ਉਹਨਾਂ ਨੇ ਅੱਜ ਦਾ ਜਿਹੜਾ ਭਾਰਤ ਬੰਦ ਦੇ ਵਿੱਚ ਸਾਥ ਦਿੱਤਾ, ਦੇਣਾ ਵੀ ਚਾਹੀਦਾ, ਕਿਉਂਕਿ ਜਿਹੜੀਆਂ ਇਹ ਵਿੱਚ ਅੱਜ ਦੀਆਂ ਮੰਗਾਂ, ਇਹਦੇ ਵਿੱਚ ਪਰਚੂਨ ਦੀਆਂ ਮੰਗਾਂ, ਜਿੱਥੇ ਦੁਕਾਨਦਾਰਾਂ ਦੇ ਵਪਾਰੀਆਂ ਤੇ ਮਾਰਾਂ ਪੈਂਦੀਆਂ, ਜਿੱਥੇ ਪਰਚੂਨ ਖੇਤਰ ਦੇ ਵਿੱਚ ਕਾਰਪੋਰੇਟ ਦਾ ਦਾਖਲਾ, ਪਰਚੂਨ ਖੇਤਰ ਦੇ ਵਿੱਚ ਕਾਰਪੋਰੇਟ ਦਾ ਦਾਖਲਾ ਕਿਉਂ ਹੋ ਰਿਹਾ?
ਅੱਜ ਦਾ ਜਿਹੜਾ ਭਾਰਤ ਆ, ਇਹ ਕੇਂਦਰ ਦੀਆਂ ਟ੍ਰੇਡ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਦੇ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਵੱਲੋਂ ਭਾਰਤ ਬੰਦ ਕੀਤਾ ਗਿਆ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਇਕੱਲੇ ਕਿਸਾਨਾਂ ਦੇ ਜਿਹੜੇ ਖੇਤੀ ਕਾਨੂੰਨ ਨਹੀਂ ਲੈ ਕੇ ਆਈ, ਲਗਾਤਾਰ ਉਹ ਦੁਕਾਨਦਾਰਾਂ ਉੱਪਰ, ਡਰਾਈਵਰਾਂ ਉੱਪਰ ਤੇ ਹੋਰ ਜਿੰਨੇ ਵੀ ਵਰਗ ਆ, ਭਾਵੇਂ ਉਹ ਮਜ਼ਦੂਰ ਆ, ਭਾਵੇਂ ਮੁਲਾਜ਼ਮ ਆ, ਸਾਰਿਆਂ ਵਾਸਤੇ, ਡਰਾਈਵਰਾਂ ਵਾਸਤੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾ ਰਹੀ। ਉਸ ਕਰਕੇ ਅੱਜ ਪੂਰੇ ਭਾਰਤ ਨੂੰ ਬੰਦ ਕਰਨ ਦਾ ਸੋਲਾਂ ਤਰੀਕ ਨੂੰ ਐਲਾਨ ਕੀਤਾ ਗਿਆ ਸੀ।
ਜਿੱਥੇ ਦੁਕਾਨਦਾਰਾਂ ਨੇ ਆਪਣਾ ਸੌਦਾ ਪੱਤਾ ਲੈਣਾ ਹੁੰਦਾ ਤੇ ਆਪਣੀ ਮਰਜ਼ੀ ਦੇ ਨਾਲ ਜਿੱਥੋਂ
ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ?
ਇੱਕ ਤਾਂ ਡਰਾਈਵਰਾਂ ਤੇ ਲੈ ਕੇ ਹਿੱਟ ਐਂਡ ਰਨ ਦਾ ਕਾਨੂੰਨ ਲੈ ਕੇ ਉਹਨੂੰ ਵੀ ਰੱਦ ਕੀਤਾ ਜਾਵੇ।
ਪਰਚੂਨ ਲਿਆ ਹੁੰਦਾ, ਸੌਦਾ ਲਿਆ ਹੁੰਦਾ, ਉਹਦੇ ਨਾਲ ਉਹਨਾਂ ਨੇ ਜਿਹੜੇ ਸੰਧੀ ਕਰਨੀ ਹੁੰਦੀ ਆ, ਆਪਣਾ ਤੇ ਪੈਸੇ ਪੇਮੈਂਟ ਦੇਣੀ ਹੁੰਦੀ ਆ।
ਜਿਹੜਾ ਲੇਬਰ ਕੋਡ ਆ, ਮਜ਼ਦੂਰਾਂ ਦੇ, ਮਜ਼ਦੂਰਾਂ ਨੇ ਲੰਮਾ ਸੰਘਰਸ਼ ਕਰਕੇ ਜਿਹੜੇ ਉਹ ਬਣਾਏ ਸੀ ਕਾਨੂੰਨ, ਉਹਨਾਂ ਨੂੰ ਉਹਨਾਂ ਕਾਨੂੰਨਾਂ ਨੂੰ ਰੱਦ ਕਰਕੇ ਨਵੇਂ ਕਾਨੂੰਨ ਬਣਾਏ ਗਏ ਵੀ ਅੱਠ ਘੰਟੇ ਤੋਂ ਬਾਰਾਂ ਘੰਟੇ ਦੀ ਡਿਊਟੀ ਕੀਤੀ ਗਈ।
ਪਰ ਜਿਹੜੀ ਭਾਰਤ ਸਰਕਾਰ ਆ, ਕੇਂਦਰ ਸਰਕਾਰ ਮੋਦੀ ਦੀ, ਉਹ ਕਾਨੂੰਨ ਲੈ ਕੇ ਆਈ ਆ ਕਿ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਜੇਕਰ ਤੁਸੀਂ ਪੇਮੈਂਟ ਨਹੀਂ ਕਰਦੇ, ਤੁਹਾਡਾ ਜਿਹੜਾ ਟੈਕਸ ਰਿਫੰਡ ਆ ਉਹ ਤੁਹਾਡਾ ਖਤਮ ਕੀਤਾ ਜਾਊਗਾ।
ਉਸ ਵਾਸਤੇ ਉਹ ਤੋਂ ਬਿਨਾਂ ਕਿਸਾਨੀ ਜਿਹੜੇ ਲਗਾਤਾਰ ਕਰਜ਼ੇ ਨੂੰ ਲੈ ਕੇ ਜਿਹੜੀ ਕੁਚਲੀ ਜਾ ਰਹੀ ਆ, ਕਰਜ਼ਾ ਮਾਫ ਕੀਤਾ ਜਾਵੇ, ਡਰਾਈਵਰਾਂ ਵਾਲਾ ਕਾਨੂੰਨ ਰੱਦ ਕੀਤਾ ਜਾਵੇ, ਨਾਲ ਲੱਗਮਾ ਜੋ ਕਿਸਾਨੀ ਸਿਰ ਕਰਜ਼ਾ ਮਜ਼ਦੂਰਾਂ ਸਿਰ ਜਿਹੜਾ ਉਹ ਰੱਦ ਕੀਤਾ, ਨਾਲ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਸਾਰੀਆਂ ਫਸਲਾਂ ਉੱਪਰ ਜਿਹੜੀ ਉਹ ਮਿਲਣੀ ਚਾਹੀਦੀ ਆ।
ਇਹੋ ਜਿਹੀਆਂ ਮਾਰਾਂ ਦੇ ਤਹਿਤ ਅੱਜ ਆਪਾਂ ਭਾਰਤ ਬੰਦ ਕੀਤਾ ਹੋਇਆ। ਸੋ ਹੁਣ ਮੈਂ ਬੇਨਤੀ ਕਰੂੰਗਾ ਆਪਣੇ ਅਗਲੇ ਬੁਲਾਰੇ
ਤਾਂ ਨਾਲ ਲੱਗਮਾ ਜਿਹੜਾ ਪ੍ਰਾਈਵੇਟੇਸ਼ਨ ਲਗਾਤਾਰ ਹੋ ਰਿਹਾ ਵੀ ਲਗਾਤਾਰ ਇੱਥੇ ਪ੍ਰਾਈਵੇਟ ਕਰਕੇ ਸਾਰਾ ਕੁਝ ਵੀ ਉਹ ਕਾਰਪੋਰੇਟ ਘਰਾਣਿਆਂ ਨੂੰ ਲੁਟਾਇਆ ਜਾ ਰਿਹਾ। ਉਸ ਤੋਂ ਬਿਨਾਂ ਜੋ ਦੁਕਾਨਦਾਰਾਂ ਉੱਪਰ ਕਾਨੂੰਨ ਲਿਆਂਦਾ ਵੀ ਜਿਹੜੀ ਕੋਈ ਉਹਨਾਂ ਦੀ ਪੇਮੈਂਟ ਆ ਜਿਹੜੀ ਪੰਤਾਲੀ ਦਿਨ ਦੇ ਵਿੱਚ ਉਹਨੇ ਤੈਅ ਕਰਦੀ, ਉਹਨਾਂ ਵਿੱਚ ਜੇਕਰ ਉੱਪਰਲੀਆਂ ਕੰਪਨੀਆਂ ਨੂੰ ਨਹੀਂ ਮੋੜਨਗੇ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ, ਉਹਨਾਂ ਦੀ ਪੇਮੈਂਟ ਜਿਹੜੀ ਉਹ ਜ਼ਬਤ ਵੀ ਕੀਤੀ ਜਾ ਸਕਦੀ ਆ।
ਬ੍ਰਿਜ ਲਾਲ ਨੌਜਵਾਨ ਭਾਰਤ ਸਭਾ ਤੋਂ, ਉਹ ਤੁਹਾਡੇ ਨਾਲ ਵਿਚਾਰ ਰੱਖਣਗੇ। ਉਹਨਾਂ ਤੋਂ ਬਾਅਦ ਅਗਲੇ ਬੁਲਾਰੇ ਆ ਜਿਹੜੇ ਕਸ਼ਮੀਰ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਲਾਕ ਪ੍ਰਧਾਨ, ਉਹ ਹਾਜ਼ਰ ਹੈ ਜੀ, ਉਹ ਤਿਆਰ ਰਹਿਣ, ਬ੍ਰਿਜ ਲਾਲ ਨੌਜਵਾਨ ਭਾਰਤ ਸਭਾ।
ਜਿਹੜੀਆਂ ਦੁਕਾਨਦਾਰਾਂ ਨੂੰ ਫੇਲ ਕਰਕੇ ਵੱਡੇ ਮਾਲ ਇੱਥੇ ਖੋਲ੍ਹੇ ਜਾਣੇ ਆ, ਪੂਰੇ ਬਾਘਾ ਪੁਰਾਣਾ ਬਾਜ਼ਾਰ ਆ ਜਿਵੇਂ ਇਹਨਾਂ ਸਾਰਿਆਂ ਨੂੰ ਖਾਧਾ ਜਾਣਾ, ਡਰਾਈਵਰੀ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਨੂੰ ਬਾਹਰ ਕੱਢਿਆ ਜਾਣਾ ਤੇ ਜਿਹੜੇ ਦੁਕਾਨਾਂ ਦੇ ਉੱਪਰ ਵੀ ਜਿਹੜੀ ਲੋਕਾਂ ਨੂੰ ਇਹਦੇ ਵਿਹਲੇ ਕੀਤਾ ਜਾਣਾ ਤੇ ਵਿਹਲੇ ਇਹਦੇ ਨਾਲ ਬੇਰੁਜ਼ਗਾਰੀ ਵਧਣੀ ਆ।
ਉੱਥੇ ਜਿਹੜੇ ਕਿਸਾਨ ਬੈਠੇ ਹੁੰਦੇ, ਲਗਾਤਾਰ ਜਿਹੜਾ ਤਸ਼ੱਦਦ ਹੋ ਰਿਹਾ, ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਜਿਹਦੇ ਵਿੱਚ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਜਿਹੜੀ ਡੇਢ ਘੰਟੇ ਜਿਹੜੀ ਮੀਟਿੰਗ ਚੱਲੀ ਆ, ਜਿਹੜੇ ਉੱਥੇ ਅਧਿਕਾਰੀ ਵੀ ਆਏ ਸੀਗੇ, ਮੰਤਰੀ ਆਏ ਸੀਗੇ, ਲੱਗਦਾ ਤੁਹਾਨੂੰ ਮਸਲੇ ਦਾ ਹੱਲ ਹੋ ਜਾਊਗਾ?
ਦੇਖੋ, ਮਸਲੇ ਦਾ ਹੱਲ ਕਰਨ ਦਾ ਕੇਂਦਰ ਸਰਕਾਰ ਦੇ ਵੀ ਕਿੱਥੋਂ ਤੱਕ ਉਹ ਜਾਣਾ ਚਾਹੁੰਦੀ ਆ। ਜਦੋਂ ਤੋਂ ਤੇਰਾਂ ਤਰੀਕ ਤੋਂ ਜਦੋਂ ਤਸ਼ੱਦਦ ਹੋਣ ਲੱਗਾ, ਚੌਦਾਂ ਤਰੀਕ ਨੂੰ ਸੰਯੁਕਤ ਮੋਰਚੇ ਦੇ ਨਾਲ ਵੀ ਮੀਟਿੰਗ ਸੱਦੀ ਤੇ ਕੱਲ੍ਹ ਸੜਕਾਂ ਤੇ ਸੰਯੁਕਤ ਮੋਰਚਾ ਆਇਆ, ਟੋਲ ਬੰਦ ਕੀਤੇ, ਉਦੋਂ ਟੋਲ ਫ੍ਰੀ ਕੀਤੇ, ਉਦੋਂ ਬਿਨਾਂ ਰੇਲਵੇ ਲਾਈਨਾਂ ਤੇ ਆਇਆ ਤੇ ਅੱਜ ਫਿਰ ਅਸੀਂ ਸੜਕਾਂ ਤੇ। ਉਹ ਮਾਮਲਾ ਵੀ ਵਿੱਚ ਅੱਜ ਇਹ ਇਹ ਮੁੱਦਾ ਇਹਦੇ ਵਿੱਚ ਆ ਵੀ ਕੇਂਦਰ ਸਰਕਾਰ ਜਾਂ ਮੁੱਦਾ ਮੰਗਾਂ ਮੰਨ ਲਵੇ, ਜਿਹੇ ਜਿਹਾ ਕੋਈ ਸੱਦਾ ਉੱਥੋਂ ਆਊ ਜਾਂ ਸੰਯੁਕਤ ਮੋਰਚੇ ਦੀ ਅਠਾਰਾਂ ਤਰੀਕ ਨੂੰ ਮੀਟਿੰਗ ਆ, ਜੋ ਸੱਦਾ ਆਊ, ਜੇ ਦਿੱਲੀ ਨੂੰ ਜਾਣ ਦਾ ਹੋਇਆ ਤਾਂ ਦਿੱਲੀ ਨੂੰ ਤਿਆਰ ਬਰ ਤਿਆਰ ਖੜੇ ਆ।
ਜੀ, ਪੇਂਡੂ ਮਜ਼ਦੂਰ ਯੂਨੀਅਨ ਦੇ ਸਾਡੇ ਨਾਲ ਆਗੂ ਮੰਗਾ ਸਿੰਘ ਵੈਰੋਕੇ, ਲੱਗਦਾ ਮਸਲੇ ਦਾ ਹੱਲ ਹੋ ਜਾਊਗਾ, ਸਰਕਾਰ ਝੁਕ ਜੂਗੀ?
ਦੇਖੋ, ਮਸਲੇ ਦਾ ਹੱਲ ਇਹ ਹੈ ਕਿ ਜਦੋਂ ਜਨਤਾ ਆਪਦੇ ਵਹਿਣ ਦੇ ਵਿੱਚ ਆ ਜਾਏ, ਮਸਲਾ ਕਿਹੜਾ ਜਿਹੜਾ ਹੱਲ ਨਾ ਹੋਵੇ। ਪਰ ਇਹਦੇ 'ਚ ਇੱਕੋ ਇੱਕ ਮੋਦੀ ਹਕੂਮਤ ਹੈ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਪਾੜੇ ਨੂੰ ਵਧਾ ਕੇ ਦੇਖਦੀ ਹੈ, ਇਹਨਾਂ ਦੇ ਵਿੱਚ ਫਿੱਕ ਪਾਉਣਾ ਚਾਹੁੰਦੀ ਆ। ਹੁਣ ਵੀ ਜਿਹੜਾ ਇਹ ਅੱਜ ਦਾ ਬੰਦ ਹੈ, ਉਹਨੂੰ ਸਿਰਫ ਤੇ ਸਿਰਫ ਇਹ ਕਹਿ ਕੇ ਪ੍ਰਚਾਰਿਆ ਜਾ ਰਿਹਾ ਵੀ ਖਣੀ ਇਹ ਕਿਸਾਨਾਂ ਵੱਲੋਂ ਆ, ਜਦ ਕਿ ਟ੍ਰੇਡ ਯੂਨੀਅਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਵਪਾਰੀ ਮੰਡਲ ਵੱਲੋਂ, ਦੁਕਾਨਦਾਰਾਂ ਵੱਲੋਂ, ਸਾਰੇ ਲੋਕਾਂ ਵੱਲੋਂ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਅੱਜ ਬੰਦ ਕੀਤਾ ਗਿਆ ਸੀ। ਇਸ ਕਰਕੇ ਸਰਕਾਰ ਆ ਜਿਹੜੀ ਉਹ ਜਿਵੇਂ ਆਪਾਂ ਕਹਿੰਦੇ ਪਾੜੋ ਤੇ ਰਾਜ ਕਰੋ ਦੀ ਨੀਤੀ ਲੈ ਕੇ ਆਈ ਆ, ਔਰ ਜੋ ਕਿਸਾਨਾਂ ਦੇ ਨਾਲ ਉੱਥੇ ਹੋ ਰਿਹਾ ਹੈਗਾ, ਜਾਂ ਮੋਦੀ ਸਰਕਾਰ ਆ ਜਿਹੜੀ ਉਹਨਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਆ ਜਾਂ ਤਸ਼ੱਦਦ ਕਰ ਰਹੀ ਆ, ਉਹ ਬੇਹੱਦ ਨਿੰਦਣਯੋਗ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਵੇਂ ਉੱਥੇ ਹੁਣ ਬੈਰੀਕੇਡਿੰਗ ਕਰਤੀ ਆ, ਪੰਜਾਬ ਨੂੰ ਵੱਖਰਾ ਹੀ ਕਰਤਾ ਹੈਗਾ ਭਾਰਤ ਨਾਲੋਂ। ਇਸ ਕਰਕੇ ਮੋਦੀ ਹਕੂਮਤ ਦੀ ਅੱਖ ਹੈ ਪੰਜਾਬ ਤੇ, ਪੰਜਾਬ ਦੇ ਲੋਕਾਂ ਤੇ। ਇਸ ਕਰਕੇ ਪੰਜਾਬ ਦੇ ਲੋਕ ਹਮੇਸ਼ਾ ਹੀ ਦਿੱਲੀ ਨੂੰ ਝੁਕਾ ਕੇ ਹਟੇ ਤੇ ਇਸ ਵਾਰ ਵੀ ਝੁਕਾ ਕੇ ਪਿੱਛੇ ਹਟਣਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਜਗਵਿੰਦਰ ਕੌਰ ਆ ਸਾਡੇ ਨਾਲ, ਜਿਹੜੇ ਕਿ ਤੁਹਾਨੂੰ ਲੱਗਦਾ ਲਗਾਤਾਰ ਰਾਤ ਡੇਢ ਵਜੇ ਤੱਕ ਮੀਟਿੰਗਾਂ ਚੱਲੀ ਗਈਆਂ, ਕੇਂਦਰ ਸਰਕਾਰ ਦੇ ਨੁਮਾਇੰਦੇ ਉੱਥੇ ਪਹੁੰਚੇਗੇ, ਲੱਗਦਾ ਕੋਈ ਹੱਲ ਹੋ ਜਾਊਗਾ?
ਦੇਖੋ ਜੀ, ਸਰਕਾਰ ਨੇ ਜੇ ਹੱਲ ਹੀ ਕਰਨਾ ਹੋਵੇ ਤਾਂ ਅਸੀਂ ਜਦੋਂ ਪਹਿਲਾਂ ਤਿੰਨ ਕਾਨੂੰਨਾਂ ਤੇ ਲੜਾਈ ਲੜ ਕੇ ਆਏ ਸੀ ਤਾਂ ਸਰਕਾਰ ਨੂੰ ਉਦੋਂ ਵੀ ਕਿਹਾ ਸੀ ਜਿਹੜੀ ਐਮਐਸਪੀ ਦੀ ਕਾਨੂੰਨੀ ਪੱਕੀ ਗਰੰਟੀ ਬਣਾ ਦਿਓ, ਪਰ ਉਹ ਸਰਕਾਰ ਜਿਹੜੀ ਵਾਅਦਾ ਖਿਲਾਫੀ ਕੀਤੀ, ਉਹ ਵਾਅਦਿਆਂ ਤੋਂ ਭੱਜੀ ਆ। ਤਾਂ ਅਸੀਂ ਤਾਂ ਸਰਕਾਰ ਨੂੰ ਅੱਜ ਵੀ ਕਹਿ ਰਹੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਵਾ, ਮੌਜੂਦਾ ਮੰਗਾਂ ਵਾ, ਉਹਨਾਂ ਨੂੰ ਮੰਨ ਲਿਆ ਜਾਵੇ ਤਾਂ ਬਹੁਤ ਵਧੀਆ। ਨਹੀਂ ਆਉਣ ਵਾਲੇ ਦਿਨਾਂ ਵਿੱਚ ਜੇ ਸੰਯੁਕਤ ਮੋਰਚਾ ਕਾਲ ਦਊਗਾ ਤਾਂ ਜਿਹੜੇ ਅੰਦੋਲਨ ਆ ਇਹ ਤੇਜ਼ ਹੋਊਗਾ।
ਜੇ ਬੰਦ ਦਾ ਅਸਰ ਅੱਜ ਨਹੀਂ ਹੁੰਦਾਗਾ, ਕੋਈ ਸਰਕਾਰ ਤੱਕ ਗੱਲ ਨਹੀਂ ਪਹੁੰਚਦੀਗੀ, ਅਗਲਾ ਐਕਸ਼ਨ ਕੋਈ ਲੈ ਸਕਦਾ ਕਿਰਤੀ ਕਿਸਾਨ ਯੂਨੀਅਨ?
ਦੇਖੋ, ਜਿੱਦਾਂ ਵੀ ਸਾਨੂੰ ਸੰਯੁਕਤ ਮੋਰਚਾ ਕਾਲ ਦਊਗਾ, ਜੇ ਸਾਨੂੰ ਦਿੱਲੀ ਜਾਣ ਦੀ ਕਾਲ ਦਊਗਾ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਜਿਹੜੇ ਸਾਡੇ ਹੱਕ ਆ, ਹੱਕ ਲਏ ਬਿਨਾਂ ਅਸੀਂ ਪਿੱਛੇ ਨਹੀਂ ਮੁੜਾਂਗੇ।
ਜੀ, ਕੁਛ ਕਹਿਣਾ ਚਾਹੁੰਦੇ ਹੋ?
ਪੱਚੀ ਚ ਆਰਐਸਐਸ ਬਣਦੀ ਆ
ਕਹਿਣਾ ਚਾਹੁੰਦੇ ਹੋ ਕੁਛ ਜਿਹੜਾ ਕਿ ਅੱਜ ਭਾਰਤ ਬੰਦ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ?
ਹੋ ਜਾਣਾ।
ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਭਗਵੰਤ ਮਾਨ ਆ ਉਹ ਕਿਉਂ ਨਹੀਂ ਬੋਲਦਾ, ਉਹਦਾ ਕਿਉਂ ਨਹੀਂ ਬਿਆਨ ਆ ਰਿਹਾ ਗਾ? ਕਿਸਾਨਾਂ ਨਾਲ ਐਡਾ ਤਸ਼ੱਦਦ ਹੋ ਰਿਹਾ ਏ, ਨਵੇਂ ਨਵੇਂ ਕਾਨੂੰਨ ਆਈ ਜਾਂਦੇ ਆ, ਹਰ ਇੱਕ ਵਰਗ ਨੂੰ ਦਰੜਿਆ ਜਾ ਰਿਹਾ ਏ, ਔਰਤਾਂ ਨੂੰ, ਘੱਟ ਗਿਣਤੀਆਂ ਤੇ ਹਮਲੇ ਹੋ ਰਹੇ ਆ। ਇਸ ਕਰਕੇ ਭਗਵੰਤ ਮਾਨ ਦੀ ਚੁੱਪੀ ਕਿਉਂ ਧਾਰੀ ਆ? ਕਿਉਂਕਿ ਉਹਨੂੰ ਕੋਈ ਵੀ ਬਿਆਨ ਨਹੀਂ ਆਇਆ। ਉਹਨੂੰ ਇਸ ਤੇ ਬੋਲਣਾ ਚਾਹੀਦਾ, ਕੋਈ ਬਿਆਨ ਵੀ ਦੇਣਾ ਚਾਹੀਦਾ ਏ।
ਜੀ, ਦੂਜੇ ਪਾਸੇ ਜਿਹੜਾ ਅੱਥਰੂ ਗੈਸ ਦੇ ਗੋਲੇ ਪੰਜਾਬ ਵਾਲੇ ਪਾਸੇ ਸੱਟੇ ਜਾਂਦੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੀਆਂ ਜਥੇਬੰਦੀਆਂ, ਕੁਝ ਜਥੇਬੰਦੀਆਂ ਉੱਥੇ ਗਈਆਂ ਵਾਂਗਾਂ।
ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿਉਂਕਿ ਉਹ ਵੀ ਇਸੇ ਪੰਜਾਬ ਦੇ ਵਾਸੀ ਆ, ਉਹ ਕੋਈ ਬਾਹਰੋਂ ਤਾਂ ਆਏ ਨਹੀਂ ਹੈਗੇ। ਜਿਹੜਾ ਕੁਛ ਉਹਨਾਂ ਨੇ ਕੀਤਾ ਇਹ ਬਿਲਕੁਲ ਗਲਤ ਕੀਤਾ ਵਾ, ਉਹਨਾਂ ਨੂੰ ਦਿੱਲੀ ਜਾਣਾ ਚਾਹੀਦਾ। ਡੈਮੋਕ੍ਰੈਟਿਕ ਅਧਿਕਾਰ ਆ, ਹਰ ਬੰਦੇ ਨੂੰ ਆਪਦੀ ਬੋਲਣ ਦਾ ਹੱਕ ਆ, ਪਰ ਸਾਡੇ ਦੇਸ਼ ਵਿੱਚ ਇਹ ਸਾਰਾ ਕੁਛ ਦਰੜਿਆ ਜਾ ਰਿਹਾ, ਉਹਨਾਂ ਦੇ ਬੋਲਣਾ ਤੇ ਹੱਕ ਤੇ ਡਾਕੇ ਮਾਰੇ ਜਾ ਰਹੇ ਆ। ਇਸ ਕਰਕੇ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ ਕਿ ਜਿਹੜਾ ਕੀਤਾ ਉਹ ਬਹੁਤ ਗਲਤ ਕੀਤਾ।
ਮੈਂ ਦੁਬਾਰਾ ਤੁਹਾਡੇ ਕੋਲੇ ਆਉਣਾ, ਪਹਿਲਾਂ ਗੱਲਬਾਤ ਕਰਦੇ ਆ। ਬਾਈ ਜੀ, ਭਾਰਤ ਬੰਦ ਦਾ ਜਿਹੜਾ ਕੀ ਕਿਵੇਂ ਦੇਖਦੇ ਹੋ ਸਾਰੇ?
ਜਿਹੜੀ ਮੋਦੀ ਸਰਕਾਰ ਦੇ
ਠੀਕ ਹੈ, ਕੁੱਲ ਕਿਸਾਨ ਹਿੱਤ ਸਭਾ ਦੇ ਤੁਸੀਂ ਨੁਮਾਇੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਅੱਜ ਦਾ ਭਾਰਤ ਬੰਦ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਹੈ, ਇਹ ਜਿਹੜੀਆਂ ਮਾਰੂ ਨੀਤੀਆਂ ਮੋਦੀ ਸਰਕਾਰ ਦੀਆਂ, ਉਹਦੇ ਕਰਕੇ ਜਦੋਂ ਇਹ ਸੱਤਾ 'ਚ ਆਈ ਹੈ ਤੇ ਇਹ ਕਹਿੰਦੇ ਵੀ ਅਸੀਂ ਦੋ ਕਰੋੜ ਜਿਹੜੀ ਹਰ ਵਕਤ ਨੌਕਰੀ ਪੈਦਾ ਕਰਾਂਗੇ। ਇਹਨਾਂ ਨੇ ਉਹ ਨੌਕਰੀ ਤੇ ਕੀ ਪੈਦਾ ਕਰਨੀ ਸੀਗੀ? ਇਹਨਾਂ ਨੇ ਸਾਰਾ ਕੁਝ ਪ੍ਰਾਈਵੇਟੇਸ਼ਨ ਕਰਤਾ, ਜਿਹੜੀਆਂ ਸਰਕਾਰੀ ਨੌਕਰੀ ਸੀ ਉਹ ਖਤਮ ਕਰਤੀਆਂ। ਜਿਵੇਂ ਇਹਨਾਂ ਨੇ ਆਪਣੇ ਆਂਗਣਵਾੜੀ ਅਥਾਰਟੀ ਲੈ ਕੇ ਆਏ ਨੇ ਇਹ, ਅਗ- ਅਗਨੀਪਥ ਅਗਨੀਪਥ ਹੈ ਜਿਹੜੀ, ਉਹ ਵੀ ਤਾਂ ਲੋਕਾਂ ਦਾ ਰੁਜ਼ਗਾਰ ਖੋਲ੍ਹਿਆ।
ਪਹਿਲਾਂ ਅੱਠ ਘੰਟੇ ਦਾ ਜਿਹੜਾ ਕਾਨੂੰਨ ਲੋਕਾਂ ਨੇ ਲੜ ਕੇ ਸੰਘਰਸ਼ ਨਾਲ ਪਾਸ ਕਰਾਇਆ, ਉਹ ਜਿਹੜਾ ਕਾਨੂੰਨ ਖਤਮ ਕਰਕੇ ਹੁਣ ਮਜ਼ਦੂਰਾਂ ਤੋਂ ਜਿਹੜਾ ਹੈਗਾ ਉਹ ਤੇਰਾਂ ਘੰਟੇ ਬਾਰਾਂ ਘੰਟੇ ਜਿਹੜਾ ਕੰਮ ਲਿਆ ਜਾਊਗਾ।
ਉਹਦੇ ਵਿੱਚ ਜਾਂਦੇ ਕੌਣ ਹੈ? ਸਾਡੇ ਮਿਹਨਤ ਮਿਹਨਤਕਸ਼ ਲੋਕ ਹੈ, ਜਾਂ ਤਾਂ ਕਿਸਾਨਾਂ ਦੇ ਹੈ ਜਾਂ ਮਜ਼ਦੂਰਾਂ ਦੇ ਬੱਚੇ ਹੈ। ਉਹ ਉਹ ਖਤਮ ਕਰਤੀ ਉਹਨੇ, ਪੈਨਸ਼ਨ ਖਤਮ ਕਰਤੀ। ਇਸੇ ਕਰਕੇ ਇਹਨੂੰ ਜਿਹੜਾ ਸਫਲ ਬਣਾਉਣਾ, ਉਹ ਹਰ ਇੱਕ ਵਰਗ ਦੀ ਅੱਜ ਜ਼ਰੂਰਤ ਬਣ ਗਈ ਹੈ।
ਇਸ ਤਰ੍ਹਾਂ ਦੀਆਂ ਜਿਹੜੀਆਂ ਨੀਤੀਆਂ ਲੈ ਕੇ ਆਂਦੀਆਂ ਜਾ ਰਹੀਆਂ। ਤੇ ਤੁਸੀਂ ਜਾਣਦੇ ਹੋ ਕਿ ਕਿਸਾਨ ਨੂੰ ਛੱਡ ਕੇ, ਮਜ਼ਦੂਰ ਨੂੰ ਛੱਡ ਕੇ ਹੋਰ ਜਿਹੜੇ ਵਰਗ ਆ, ਹੋਰ ਜਿਹੜੇ ਵਪਾਰੀ ਆ, ਉਹ ਆਪਣੀਆਂ ਚੀਜ਼ਾਂ ਦਾ ਆਪ ਮੁੱਲ ਤੈਅ ਕਰਦੇ ਆ।
ਉਹ ਫਸਲ ਦਾ ਜਿਹੜਾ ਭਾਰਤ ਫੇਰ ਬਣ ਸਕਦਾ ਜੇ ਹਰ ਇੱਕ ਬੰਦਾ ਉਹਦੇ ਨਾਲ ਖੜੂਗਾ, ਇਹ ਜ਼ਰੂਰੀ ਹੈ। ਤੇ ਜੇ ਚੁੱਪ ਰਵਾਂਗੇ ਤਾਂ ਸਾਰਾ ਕੁਝ ਖਤਮ ਹੋ ਜਾਣਾ।
ਨਾ ਤਾਂ ਜਿਹੜਾ ਮਜ਼ਦੂਰ ਆ ਉਹ ਆਪਦੀ ਦਿਹਾੜੀ ਤੈਅ ਕਰਦਾ, ਪਰ ਨਾ ਜਿਹੜੀ ਸਰਕਾਰ ਆ ਉਹ ਮਜ਼ਦੂਰ ਦੀ ਦਿਹਾੜੀ ਤੈਅ ਕਰਦੀ ਆ, ਨਾ ਹੀ ਜਿਹੜਾ ਕਿਸਾਨ ਆ ਉਹਦੀ ਜਿਹੜੀ ਮਤਲਬ ਫਸਲ ਦਾ ਜਿਹੜਾ ਭਾਅ ਹੈਗਾ ਉਹ ਕਿਸਾਨ ਆਪ ਤੈਅ ਕਰਦਾ।
ਹਰਮੰਦਰ ਸਿੰਘ ਡੇਮਰੂ ਆ ਸਾਡੇ ਨਾਲ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਇਹਨਾਂ ਨੂੰ ਸਵਾਲ ਕਰਨੇ ਬਹੁਤ ਜ਼ਰੂਰੀ ਆ। ਉਗਰਾਹਾਂ ਯੂਨੀਅਨ ਬਹੁਤ ਵੱਡੀ ਯੂਨੀਅਨ ਆ, ਲਗਾਤਾਰ ਲੋਕ ਸਵਾਲ ਵੀ ਉਠਾ ਰਹੇ ਆ। ਉਗਰਾਹਾਂ ਯੂਨੀਅਨ ਬਾਘੇ ਪੁਰਾਣੇ ਬੈਠੀ ਆ, ਪਰ ਕਿਸਾਨਾਂ ਦਾ ਤਸ਼ੱਦਦ ਸ਼ੰਭੂ ਬਾਰਡਰ ਤੇ ਹੋ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਧੰਨਵਾਦ ਤੁਹਾਡਾ ਜਗਤ ਸਿੰਘ ਦਾ, ਜਿਹੜੇ ਵੀਰ ਸਰੋਤੇ ਸੁਣ ਰਹੇ ਹੈ, ਸਾਡਾ ਧੰਨਵਾਦ ਹੈ।
ਔਰ ਐਮਐਸਪੀ ਤਹਿਤ ਜਦੋਂ ਅੱਜ ਮੰਗ ਉੱਠ ਰਹੀ ਆ ਕਿ ਐਮਐਸਪੀ ਤਹਿਤ ਜਿਹੜੀਆਂ ਸਾਡੀਆਂ ਫਸਲਾਂ ਦੀ ਜਿਹੜੀ ਉਹ ਖਰੀਦ ਹੋਣੀ ਚਾਹੀਦੀ ਆ, ਔਰ ਝੋਨੇ ਕਣਕ ਤੋਂ ਬਿਨਾਂ ਹੋਰ ਜਿਹੜੀਆਂ ਤੇਈ ਫਸਲਾਂ ਹੈਗੀਆਂ ਉਹਨਾਂ ਤੋਂ ਐਮਐਸਪੀ ਤਹਿਤ ਖਰੀਦ ਹੋਣੀ ਚਾਹੀਦੀ ਆ।
ਅਸੀਂ ਲੋਕਾਂ ਦੇ ਆਗੂ ਆ, ਲੋਕਾਂ ਨੂੰ ਜਵਾਬਦੇਹ ਆ ਤੇ ਲੋਕਾਂ ਦਾ ਹੱਕ ਬਣਦਾ ਵੀ ਸਵਾਲ ਕਰਨਾ। ਇਸ ਗੱਲ ਤੇ ਇੱਕ ਪਹਿਲਾਂ ਜਦੋਂ ਜਥੇਬੰਦੀਆਂ ਦਾ ਸੰਯੁਕਤ ਮੋਰਚਾ ਇੱਕੋ ਬਣਿਆ, ਉਹਦੇ ਵਿੱਚੋਂ ਕੁਝ ਲੋਕਾਂ ਨੇ ਪਾਸੇ ਐਸਕੇਐਮ ਬਣਾਇਆ ਜਿਹੜਾ ਗੈਰ ਰਾਜਨੀਤਿਕ ਆ।
ਸਰਕਾਰ ਜਿਹੜੀ ਝੋਨਾ ਔਰ ਕਣਕ ਇਸੇ ਦੀ ਐਮਐਸਪੀ ਦੇ ਰਹੀ ਆ, ਦੂਸਰੀਆਂ ਜਿਹੜੀਆਂ ਫਸਲਾਂ, ਚਾਹੇ ਉਹ ਛੋਟੀਆਂ ਜੋਤਾਂ ਵਾਲਾ ਕਿਸਾਨ ਆ, ਜੇ ਉਹ ਬੀਜਣੀਆਂ ਚਾਹੁੰਦਾ ਤਾਂ ਕੋਈ ਗਾਰੰਟੀ ਨਹੀਂ ਆ ਕਿ ਉਹ ਜਿਹੜੀਆਂ ਫਸਲਾਂ ਛੋਟੀਆਂ ਖਰੀਦੀਆਂ ਜਾਣਗੀਆਂ।
ਉਹਦੇ ਵਾਸਤੇ ਜਦੋਂ ਦਿੱਲੀ ਦੀ ਲੜਾਈ, ਕਿਉਂਕਿ ਐਮਐਸਪੀ ਦੀ ਲੜਾਈ ਬਹੁਤ ਵੱਡੀ ਲੜਾਈ ਆ, ਇਹ ਉਹ ਕਈ ਵਾਰੀ ਐ ਭੁਲੇਖਾ ਲੱਗ ਜਾਂਦਾ ਵੀ ਯਾਰ ਸਾਡੀ ਸਿਹਤ ਸਹੀ ਆ, ਸਾਡੀ ਲੜਾਈ ਠੀਕ ਆ।
ਅੱਜ ਜਦੋਂ ਝੋਨੇ ਕਰਕੇ ਹਿੰਦੂ ਪੰਜਾਬ ਦਾ ਜਿਹੜਾ ਪਾਣੀ ਆ ਉਹ ਅਸੀਂ ਮਤਲਬ ਕੋਠੀ ਤੱਕੀ ਦੇ ਪਹੁੰਚ ਚੁੱਕੇ ਆ, ਪਾਣੀ ਦਾ ਬੁਰਾ ਹਾਲ ਆ।
ਉਹਦੇ ਵਾਸਤੇ ਥੱਲੇ ਤਿਆਰੀ ਕਰਨ ਵਾਸਤੇ ਸਾਰਿਆਂ ਨੂੰ ਇੱਕ ਹੋਣਾ ਬਹੁਤ ਜ਼ਰੂਰੀ ਹੈ। ਉਹ ਵੱਡੇ ਆਗੂਆਂ ਦੇ ਕਿਤੇ ਨਾ ਕਿਤੇ ਫਰਕ ਰਹੇ ਆ, ਜਾਂ ਉਹ ਵੀ ਇਸ ਗੱਲ ਤੋਂ ਵੀ ਮੈਂ ਸ਼ਾਬਾਸ਼ੇ ਲੈਣੀ ਆ ਜਾਂ ਮੈਂ ਜਾ ਕੇ ਮੋਰਚਾ ਲਾਉਣਾ, ਕਿਉਂਕਿ ਜਿੱਡੀ ਵੱਡੀ ਲੜਾਈ ਹੈ, ਅਸੀਂ ਤਾਂ ਇਸ ਗੱਲ ਤੇ ਹੋਕਾ ਦੇ ਰਹੇ ਹਾਂ ਵੀ ਸਾਰਾ ਕਿਰਤੀ ਵਰਗ ਇਕੱਠਾ ਹੋਵੇ, ਜਾਂ ਜਿਵੇਂ ਅੱਜ ਟ੍ਰੇਡ ਯੂਨੀਅਨਾਂ ਦੇ ਮਦਦ ਵਾਸਤੇ ਸਾਰੀਆਂ ਜਥੇਬੰਦੀਆਂ ਸਾਰੇ ਵਰਗ ਆਏ ਆ।
ਰਸਾਇਣਿਕ ਖੇਤਾਂ ਨੇ ਸਾਡੇ ਰਸਾਇਣਿਕ ਦਵਾਈਆਂ ਨੇ ਸਾਡੇ ਜਿਹੜਾ ਸਿਹਤ ਦਾ ਘਾਣ ਕਰ ਦਿੱਤਾ ਹੈਗਾ। ਹਰ ਕੈਂਸਰ ਹਰ ਘਰ 'ਚ ਕੈਂਸਰ ਵਰਗੀਆਂ, ਪੀਲੀਏ ਵਰਗੀਆਂ ਜਿਹੜੀਆਂ ਬਿਮਾਰੀਆਂ ਹੋ ਗਈਆਂ, ਇਹ ਕਿਹਦੇ ਕਰਕੇ ਆ ਕਿ ਜਿਹੜੀਆਂ ਰਸਾਇਣਿਕ ਖਾਦਾਂ ਵਰਤੀਆਂ ਜਾ ਰਹੀਆਂ।
ਤੇ ਇਸ ਕਰਕੇ ਜੇ ਦਿੱਲੀ ਦੀ ਲੜਾਈ ਲੜਨੀ ਆ, ਜਿਵੇਂ ਪਹਿਲਾਂ ਆਪਾਂ ਮੋਰਚਾ ਜਿੱਤ ਕੇ ਆਏ ਆ, ਉਸ ਵਾਸਤੇ ਸਾਰਿਆਂ ਦੀ ਲੋੜ ਹੈ।
ਅੱਜ ਇਹ ਲੋੜ ਆ ਸਮੇਂ ਦੀ ਜੇ ਖੇਤਾਂ ਰਸਾਇਣਿਕ ਖੇਤੀ ਚੋਂ ਜਾਂ ਜਿਹੜੀਆਂ ਆ ਜਿਹੜੀਆਂ ਫਸਲਾਂ ਤੋਂ ਸਾਨੂੰ ਨਾ ਕੱਢਿਆ ਗਿਆ, ਅਸੀਂ ਇਹ ਜਿਹੜਾ ਪਾਣੀ ਆ ਔਰ ਰਸਾਇਣਿਕ ਖੇਤੀ ਕਰਕੇ ਨਾਲੇ ਸਿਹਤ ਦਾ ਘਾਣ ਕਰਾਂਗੇ, ਨਾਲੇ ਜਿਹੜਾ ਪਾਣੀ ਆ, ਇਹ ਮਾਹਰ ਕਹਿ ਰਹੇ ਆ ਕਿ ਆਉਣ ਵਾਲੇ ਟਾਈਮ 'ਚ ਪਾਣੀ ਬਚਣਾ ਨਹੀਂ ਆ ਪੀਣ ਵਾਲੇ ਟਾਈਮ 'ਚ।
ਪਰ ਸਾਡੇ ਕੋਈ ਆਪਦੇ ਮਤਭੇਦ ਉੱਨੀ ਇੱਕੀ ਹੁੰਦੇ ਆ, ਕੋਈ ਬਾਹਲੀ ਵੱਡੀ ਗੱਲ ਨਹੀਂ। ਇਹ ਆਉਣ ਵਾਲੇ ਸਮੇਂ 'ਚ ਕੱਲ੍ਹ ਜਿਵੇਂ ਆਪਾਂ ਰੇਲਾਂ ਜਾਮ ਕਰੀਆਂ, ਜਿਹੜਾ ਉੱਥੇ ਤਸ਼ੱਦਦ ਹੋ ਰਿਹਾ ਉਹਦੇ ਹੱਕ 'ਚ ਹਾਰਾ ਨਾਰਾ ਮਾਰਿਆ। ਆਉਣ ਵਾਲੇ ਸਮੇਂ 'ਚ ਐਲਾਨ ਉਡੀਕਦੇ ਆ, ਜਦੋਂ ਵੀ ਕੋਈ ਐਲਾਨ ਆਊਗਾ ਜਾ ਕੇ ਲੜਾ ਡਟਾਂਗੇ।
ਆਹ ਜਿਹੜਾ ਪੂਰਾ ਹੋ ਸਕਦਾ ਉਹ ਦੇਖ ਲਵੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਨਸੀਬ ਨਾ ਹੋਵੇ।
ਤੁਹਾਡੇ ਤੁਹਾਡੇ ਹਿਸਾਬ ਨਾਲ ਐਲਾਨ ਆ ਸਕਦਾ, ਉਗਰਾਹਾਂ ਜਥੇਬੰਦੀ ਕੂਚ ਕਰ ਸਕਦੀ ਦਿੱਲੀ ਵੱਲ ਨੂੰ?
ਕਰ ਸਕਦੀ ਆ, ਜਿਹੋ ਜਿਹਾ ਮਾਹੌਲ ਬਣ ਰਿਹਾ।
ਹਾਲਾਤ ਇੱਥੇ ਤੱਕ ਖਤਰਨਾਕ ਬਣੇ ਹੋਏ ਆ।
ਜੇ ਉਹ ਤਸ਼ੱਦਦ ਵੱਧ ਕਰਦੇ ਆ, ਨਹੀਂ ਕੋਈ ਗੱਲਬਾਤ ਉਹਨਾਂ ਦੀ ਸੁਣਦੇ, ਨਹੀਂ ਕੋਈ ਹੱਲ ਨਿਕਲਦਾ, ਤਾਂ ਫੇਰ ਕੱਲੀ ਉਗਰਾਹਾਂ 'ਚ ਕੀ ਹੈ?
ਰਹੀ ਗੱਲ ਮੋਰਚਿਆਂ ਦੀ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਾਪਰੀਆਂ ਨਵੀਆਂ ਨਵੀਆਂ। ਜਦੋਂ ਅਸੀਂ ਪਹਿਲੀ ਵਾਰ ਦਿੱਲੀ ਗਏ ਸੀਗੇ ਤਾਂ ਕਿਸਾਨਾਂ ਨੇ ਵੀ ਕੋਈ ਦੋ ਦੋ ਸਾਲ ਲੰਮੇ ਘੋਲ ਨਹੀਂ ਲੜੇ ਸੀਗੇ।
ਮੈਨੂੰ ਨਹੀਂ ਲੱਗਦਾ ਵੀ ਉਹ ਪੂਰੇ ਭਾਰਤ ਦਾ ਬੱਚਾ ਬੱਚੀ, ਕਿਉਂਕਿ ਇੱਕ ਰੋਟੀ ਰੋਜੀ ਦੀ ਲੜਾਈ ਹੈ ਤੇ ਰੋਟੀ ਖਾਧੇ ਤੋਂ ਬਿਨਾਂ ਦਿਨ ਲੰਘਦਾ ਨਹੀਂ।
ਉਦੋਂ ਵੀ ਸਾਡੇ ਸਾਹਮਣੇ ਸਵਾਲ ਸੀ ਕਿ ਅਸੀਂ ਲੜ ਪਾਵਾਂਗੇ ਕਿ ਨਹੀਂ।
ਜੇ ਰੋਜੀ ਰੋਟੀ ਦੀ ਲੜਾਈ ਹੈ, ਕਿਰਤ ਦੀ ਲੁੱਟ ਦੀ ਲੜਾਈ ਹੈ, ਤਾਂ ਫਿਰ ਹਰ ਕਿਰਤੀ ਵਰਗ, ਹਰ ਭਾਰਤ ਦਾ ਬੱਚਾ ਬੱਚੀ ਇਹ ਲੜਾਈ ਲੜੂ।
ਅੱਜ ਵੀ ਕੰਕਰੀਟ ਵਰਗੀਆਂ ਹੋਰ ਜਿਹੜੇ ਉਹਨਾਂ ਬਹੁਤ ਪ੍ਰਬੰਧ ਕੀਤੇ ਹੋਏ ਆ, ਇਹ ਵੀ ਸਵਾਲ ਆ ਕਿ ਅਸੀਂ
ਅੱਜ ਭਾਰਤ ਬੰਦ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਭਾਰਤ ਬੰਦ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ, ਜਿੰਨੀਆਂ ਆਪਾਂ ਵੀਡੀਓ ਦੇਖ ਰਹੇ ਹਾਂ, ਜਿੰਨੀ ਵੱਡੀ ਪੱਧਰ ਤੇ ਕੋਈ ਵੀ ਜਾਣੀ ਕਿਰਤੀ ਵਰਗ ਹੈ, ਜਿਵੇਂ ਦੋ ਵਰਗਾਂ ਦੀ ਲੜਾਈ ਹੁੰਦੀ ਆ, ਮਤਲਬ ਇੱਕ ਮਲਕ ਭਾਗੋ ਨੇ, ਭਾਈ ਲਾਲੋ ਨੇ, ਕਿਰਤ ਕਰਨ ਵਾਲੇ ਨੇ, ਕਿਰਤ ਲੁੱਟਣ ਵਾਲੇ ਨੇ।
ਜਾ ਸਕਦੇ ਹਾਂ ਕਿ ਨਹੀਂ। ਪਰ ਨਵੀਆਂ ਚੁਣੌਤੀਆਂ ਸਾਡੇ ਸਾਹਮਣੇ, ਉਦੋਂ ਵੀ ਨਵੀਆਂ ਚੁਣੌਤੀਆਂ ਸੀਗੀਆਂ, ਉਦੋਂ ਵੀ ਲੋਕ ਗਏ ਸੀਗੇ, ਅੱਜ ਵੀ ਸਾਡੇ ਸਾਹਮਣੇ ਨਵੀਆਂ ਚੁਣੌਤੀਆਂ। ਆਉਣ ਵਾਲੇ ਦਿਨਾਂ 'ਚ ਵੱਡੇ ਫੈਸਲੇ ਹੋਣੇ ਆ। ਤਾਂ ਸਾਡੇ ਸਾਹਮਣੇ ਸਵਾਲ ਆ ਕਿ ਅੱਜ ਜਦੋਂ ਹਿੰਦੁਸਤਾਨ ਦੀ ਮੋਦੀ ਸਰਕਾਰ ਆ ਰੁਜ਼ਗਾਰ ਦੇ ਮਾਮਲੇ 'ਚ, ਕਿਸਾਨਾਂ ਨੂੰ ਢਾਹ ਦੇਣ ਦੇ ਮਾਮਲੇ 'ਚ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਤਾਂ ਜਿਹੜਾ ਹਿੰਦੂ ਨੀਤੀ ਰਾਸ਼ਟਰਵਾਦ ਦਾ ਪਾਰਟ ਵਰਤਿਆ ਜਾਂਦਾ।
ਅੱਜ ਦੇ ਹਾਲਾਤ ਦੱਸਦੇ ਆ ਵੀ ਕਿਰਤ ਕਰਨ ਵਾਲੇ ਭਾਈ ਲਾਲੋ ਦੇ ਵਾਰਸ, ਚਾਹੇ ਉਹ ਕਿਸੇ ਰੂਪ 'ਚ ਦੁਕਾਨਦਾਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਉਹ ਸਾਰੇ ਦੇ ਸਾਰੇ ਇਕਜੁੱਟ ਨੇ, ਇਕੱਠੇ ਨੇ। ਇਹ ਡਿਕਟੇਟਰ ਹੈ ਜਿਹੜਾ ਮੋਦੀ, ਉਹਦੇ ਖਿਲਾਫ ਪੂਰੀ ਭਾਰਤ ਦੀ ਜਨਤਾ ਸੀਖ ਪਰਨੇ ਖੜੀ ਹੋਣ ਜਾ ਰਹੀ ਆ।
ਅੱਜ ਵੀ ਹਲਵਾਦੀ ਦੀਆਂ ਜਿਹੜੀਆਂ ਘਟਨਾਵਾਂ ਸਾਡੇ ਸਾਹਮਣੇ ਆ, ਦਿੱਲੀ 'ਚ ਛੇ ਸੌ ਛੇ ਸੌ ਸਾਲ ਜਿਹੜੀ ਪੁਰਾਣੀ ਮਸਜਿਦ ਆ ਉਹਨੂੰ ਢਾਹ ਦਿੱਤਾ ਗਿਆ।
ਆਉਣ ਵਾਲੇ ਸਮੇਂ 'ਚ ਮੋਦੀ ਨੂੰ ਇਹਨਾਂ ਗੱਲਾਂ ਤੋਂ ਪਿੱਛੇ ਹਟਣਾ ਪਊ, ਜਿਹੜੇ ਨਵੇਂ ਕਾਨੂੰਨ ਲੈ ਕੇ ਆਉਂਦਾ ਉਹਨਾਂ ਤੋਂ ਵਾਪਸ ਮੁੜਨਾ ਪਊਗਾ ਤੇ ਲੋਕਾਂ ਨੂੰ ਜਵਾਬ ਦੇਣਾ ਪਊਗਾ।
ਤਾਂ ਸਾਡੇ ਸਾਹਮਣੇ ਸਵਾਲ ਆ ਕਿ ਜਦੋਂ ਵੀ ਲੋਕ ਆਪਣੀ ਹੱਕੀ ਹੱਕੀ ਮੰਗਾਂ ਦੀ ਗੱਲ ਕਰਦੇ ਆ ਤਾਂ ਲੋਕਾਂ ਨੂੰ ਜਾਬਤੇ ਲਾ ਕੇ ਧਰਨੇ
ਤੇ ਨਹੀਂ ਵੱਡੇ ਵੱਡੇ ਇੱਥੇ ਡਿਕਟੇਟਰ ਆਏ ਆ, ਕੋਈ ਖੜਾ ਨਹੀਂ, ਪੈਰ ਨਹੀਂ ਲੱਗੇ। ਤੇ ਆਉਣ ਵਾਲੇ ਸਮੇਂ 'ਚ ਜਿਵੇਂ ਅਕਾਲੀ ਦਲ ਦਾ ਹਾਲ ਹੋਇਆ ਸੀ ਪੰਜਾਬ 'ਚ, ਭਾਰਤ 'ਚ ਇਹ ਹਾਲ ਹੋ ਜਾਊਗਾ ਭਾਜਪਾ ਦਾ, ਜਾਣੀ ਉਹ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰਨਗੇ।
ਸਾਡੇ ਜਿਹੜੇ ਅਧਿਕਾਰ ਆ,
ਲਗਾਤਾਰ ਜਿਹੜੀ ਤੁਹਾਨੂੰ ਤਸਵੀਰਾਂ ਸੀ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਇੱਕ ਹੋਰ ਆਗੂ ਦਾ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਭਾਰਤ ਬੰਦ?
ਭਾਰਤ ਬੰਦ ਨੂੰ ਲੋਕਾਂ ਨੇ ਬਹੁਤ ਸਾਥ ਦਿੱਤਾ, ਸਫਲ ਬਣਾਇਆ, ਅੱਗੇ ਵੀ ਇਦਾਂ ਹੀ ਸਾਥ ਦੇਊਗਾ। ਮੋਦੀ ਨੂੰ ਲੋਕੀ ਇਦਾਂ ਹੀ ਨੱਪਦੇ ਰਹਿਣਗੇ।
ਲੱਗਦਾ ਲੱਗਦਾ ਕਿ ਫਰਕ ਪਊਗਾ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ?
ਹਾਂ, ਜ਼ਰੂਰ ਮੰਨੀਆਂ ਜਾਣਗੀਆਂ। ਜੇ ਨਾ ਮੰਨਣਗੇ ਤਾਂ ਸੰਘਰਸ਼ ਇਦੋਂ ਵੀ ਵੱਧ ਤੇਜ਼ ਹੋਊਗਾ। ਮੋਦੀ ਨੂੰ ਕਿਸੇ ਨਾ ਕਿਸੇ ਹਾਲਤ ਵਿੱਚ ਇਹ ਮੰਗਾਂ ਸਾਰੀਆਂ ਮੰਨਣੀਆਂ ਹੀ ਪੈਣੀਆਂ ਏ।
ਬਹੁਤ ਬਹੁਤ ਧੰਨਵਾਦ ਜੀ। ਲਗਾਤਾਰ ਜਿਹੜੀ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਉਹ ਲਗਾਤਾਰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਆ ਜਿਹੜੇ ਕਿ ਉਹ ਵੀ ਇੱਥੇ ਮੌਜੂਦ ਨੇ। ਲਗਾਤਾਰ ਜਿਹੜੀ ਉਹ ਲਗਾਤਾਰ ਜਿਹੜੀ ਅਸੀਂ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜੀ ਗੱਲਬਾਤ ਆ ਉਹ ਲੋਕਾਂ ਤੱਕ ਜਿਹੜੀ ਪਹੁੰਚਾਈ ਜਾਵੇ, ਉਹਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਭਾਰਤ ਬੰਦ ਆ ਜੀ, ਲਗਾਤਾਰ ਜਿਹੜੀਆਂ ਮੀਟਿੰਗਾਂ ਦਾ ਦੌਰ ਵੀ ਜਾਰੀ ਆ, ਤਿੰਨ ਮੀਟਿੰਗਾਂ ਹੋ ਚੁੱਕੀਆਂ ਪਰ ਸਿੱਟਾ ਬੇਸਿੱਟਾ ਰਹੀਆਂ। ਕੀ ਕਹਿਣਾ ਚਾਹੁੰਦੇ ਹੋ, ਲੱਗਦਾ ਕਿ ਮਸਲੇ ਦਾ ਹੱਲ ਹੋ ਜਾਊਗਾ?
ਅਸੀਂ ਇਹ ਚਾਹਣਾ ਹੈ ਵੀ ਜਿਹੜਾ ਕੇਂਦਰੀ ਸਰਕਾਰ ਹੈ ਉਹ ਸਾਫ਼ ਨੀਤੀ ਨਾਲ ਮੀਟਿੰਗਾਂ ਨਹੀਂ ਕਰ ਰਹੀ। ਜੇ ਸਾਫ਼ ਨੀਤੀ ਨਾਲ ਮੀਟਿੰਗਾਂ ਕਰਨੀਆਂ ਹੋਣ ਤੇ ਕਿਸਾਨਾਂ ਨੇ ਪਹਿਲਾਂ ਮੰਗਾਂ ਦਾ ਇੱਕ ਚਾਰਟ ਦਿੱਤਾ ਹੋਇਆ, ਉਹਨਾਂ ਨੇ ਆਪਣੇ ਤੌਰ ਤੇ ਫੈਸਲਾ ਕਰਕੇ ਤੇ ਉਹਨੂੰ ਲਾਗੂ ਕਰਨ ਦਾ ਉੱਥੇ ਆਸ਼ਵਾਸਨ ਦਿਵਾਉਣ ਤਾਂ ਕਿਸਾਨ ਆਪਣੇ ਘਰਾਂ ਨੂੰ ਮੁੜਨ। ਅੱਜ ਹਾਲਾਤ ਇਹ ਬਣ ਗਏ ਆ, ਨਾ ਅਸੀਂ ਪਿੱਛੇ ਮੁੜ ਸਕਦੇ ਆ ਤੇ ਇਹ ਸਰਕਾਰਾਂ ਦਾ ਕੰਮ ਤਾਂ ਸਿਰਫ ਤੇ ਸਿਰਫ ਝੂਠ ਮਾਰ ਕੇ ਸਮਾਂ ਟਪਾਉਣ ਦਾ ਹੁੰਦਾ ਹੈ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਨਵੀਂ ਚੋਣ ਹੋਣ ਜਾ ਰਹੀ ਹੈ, ਉਹਨੂੰ ਲਮਕਾਉਣ ਵਾਸਤੇ ਤੁਰੇ ਹਨ। ਪਰੰਤੂ ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਪਿਛਲੇ ਸੰਘਰਸ਼ ਸਮੇਂ ਅਸੀਂ ਇੱਕ ਜੇ ਵੋਟ ਤੇ ਜਿਹੜੀ ਇਹ ਸਰਕਾਰ ਆ ਵੋਟ ਦੀ ਚੋਟ ਸਮਝਦੀ ਹੈ ਤਾਂ ਅਸੀਂ ਫੈਸਲਾ ਕੀਤਾ ਸੀ ਤੇ ਬੰਗਾਲ 'ਚ ਜਾ ਕੇ ਅਸੀਂ ਉੱਥੋਂ ਦੇ ਲੋਕਾਂ ਨੂੰ, ਬੇਸ਼ੱਕ ਸਾਡੀ ਬੋਲੀ ਵੀ ਨਹੀਂ ਸਾਨੂੰ ਪਤਾ ਹੀ, ਪਰ ਅਸੀਂ ਦੱਸਣ 'ਚ ਕਾਮਯਾਬ ਹੋ ਗਏ, ਭਾਈ ਲੋਕੋ, ਇਹ ਭਰਾਵੋ, ਤੁਸੀਂ ਵੋਟ ਬੀਜੇਪੀ ਨੂੰ ਨਾ ਪਾਓ, ਜਿਹਨੂੰ ਮਰਜ਼ੀ ਪਾ ਲਓ। ਇਹ ਸਾਡੀ ਜਿਹੜੀ ਤਕਰੀਰ ਹੈ ਇਤਨੀ ਕਾਮਯਾਬ ਹੋਈ ਤੇ ਉੱਥੇ ਬੰਗਾਲ ਦੇ ਵਿੱਚ ਇਹ ਖਾਲੀ ਭਾਂਡੇ ਲੈ ਕੇ ਆ ਗਈ ਬੀਜੇਪੀ। ਹੁਣ ਵੀ ਜਿਹੜੀ ਹਾਲਾਤ ਬਣੀ ਜਾ ਰਹੇ ਹੈ, ਆ ਸਾਡੀ ਅਠਾਰਾਂ ਤਰੀਕ ਨੂੰ ਮੀਟਿੰਗ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ। ਅਸੀਂ ਇਹ ਫੈਸਲਾ ਕਰਨ ਜਾ ਰਹੇ ਹਾਂ ਕਿ ਜਿਹੜੇ ਰਾਜਾਂ ਦੇ ਵਿੱਚ ਹੁਣ ਇਲੈਕਸ਼ਨ ਹੋਇਆ ਉੱਥੇ ਜਾ ਕੇ ਅਸੀਂ ਨੂੰ ਦੱਸੀਏ ਇਹਨਾਂ ਦੇ ਜਿਹੜੇ ਕੰਮ ਹੈ ਉਹ ਦੱਸੀਏ, ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਕਿਸਾਨੀ ਪ੍ਰਤੀ, ਆਵਾਮ ਪ੍ਰਤੀ, ਗਰੀਬਾਂ ਪ੍ਰਤੀ, ਔਰ ਜਿਹੜੀ ਖਾਸ ਕਰਕੇ ਇੱਕ ਫਿਰਕੇ ਦੇ ਧਰਮ ਨੂੰ ਦੂਜੇ ਫਿਰਕੇ ਨਾਲ ਭੜਕਾਉਣ ਵਾਲੀ ਆ ਉਹ ਦੱਸਗੇ, ਤਾਂ ਕਿ ਜਿਹੜੀ ਵੋਟ ਦੀ ਚੋਟ ਹੈ ਉਹ ਅਸੀਂ ਇਹਨੂੰ ਨੈਸ਼ ਕਰ ਸਕੀਏ, ਆਉਣ ਵਾਲੇ ਸਮੇਂ ਦੇ ਵਿੱਚ ਚੌਵੀ ਦੇ ਵਿੱਚ ਇਹਨਾਂ ਨੂੰ ਅਸੀਂ ਆਊਟ ਕਰ ਸਕੀਏ, ਤਾਂ ਕਿ ਇੱਕ ਚੰਗੀ ਸਰਕਾਰ ਲਿਆ ਕੇ ਆਉਣ ਵਾਲੇ ਸਮੇਂ 'ਚ ਸਾਨੂੰ ਸਮਝੇ, ਦੇਸ਼ ਦੇ ਐਡੀ ਵੱਡੀ ਆਬਾਦੀ ਨੂੰ ਉਹਨੂੰ ਸਮਝੇ।
ਜਿਹੜਾ ਤੁਹਾਨੂੰ ਲੱਗਦਾ ਨਹੀਂਗਾ ਵੀ ਜਿਹੜਾ ਇੱਥੇ ਕਿਸਾਨਾਂ ਦੇ ਉੱਤੇ ਲਗਾਤਾਰ ਤਸ਼ੱਦਦ ਹੋ ਰਿਹਾ, ਤੁਹਾਡੇ ਜਥੇਬੰਦੀ ਇੱਥੇ ਬੈਠੀ ਆ, ਉੱਥੇ ਜਾਣਾ ਚਾਹੀਦਾ?
ਨਹੀਂ, ਉਹ ਕੁਝ ਜਿਹੜੀਆਂ ਜਥੇਬੰਦੀਆਂ ਚੱਲੀਆਂ, ਕੁਝ ਕਲੈਰਿਟੀ ਨਹੀਂ ਸੀਗੀ, ਪਰੰਤੂ ਉਹ ਜਲਦੀ ਫੈਸਲਾ ਲਿਆ ਜਾਊਗਾ ਅਠਾਰਾਂ ਤਰੀਕ ਨੂੰ। ਜਿਹੋ ਜਿਹਾ ਸਾਨੂੰ ਕਾਲ ਆਊਗੀ, ਅਸੀਂ ਇੱਥੇ ਨਹੀਂ ਬੈਠੇ। ਅੱਜ ਵੀ ਵੇਖੋ ਅਸੀਂ ਸੜਕ ਸੜਕ ਤੇ ਬੈਠੇ ਆਂ, ਉੱਥੇ ਵੀ ਸੜਕ ਤੇ ਬਹਿਣਾ ਸੀ। ਇਹ ਗੱਲ ਦਿਮਾਗ 'ਚੋਂ ਆਵਾਮ ਨੂੰ ਜਾਂ ਸਰਕਾਰ ਨੂੰ ਕੱਢ ਦੇਣੀ ਚਾਹੀਦੀ ਵੀ ਖਣੀ ਇਹ ਕੁਛ ਆਏ ਆ, ਮੁੱਦੇ ਸਾਡੇ ਸਾਂਝੇ ਆ। ਹੋ ਸਕਦਾ ਕੁਝ ਬੰਦੇ ਪਹਿਲਾਂ ਚਲੇ ਗਏ ਹੋਣ। ਇਹ ਫੈਸਲਾ ਇਕੱਠਾ ਅੱਗੇ ਵਾਂਗੂ ਕਿਸਾਨ ਜਥੇਬੰਦੀਆਂ ਸਾਰੀਆਂ ਸਾਰੀਆਂ ਇੱਕੋ ਪਾਸੇ ਜਾਣਗੀਆਂ।
ਹੋਰ ਕੀ ਗੱਲ ਗੱਲ ਕਰਨਾ ਚਾਹੁੰਦੇ ਜੀ? ਕੀ ਕਹਿਣਾ ਚਾਹੁੰਦੇ ਹੋ? ਭਾਰਤੀ ਕਿਸਾਨ ਲੱਖਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਤੁਹਾਨੂੰ ਲੱਗਦਾ ਨਹੀਂਗਾ ਸ਼ੰਭੂ ਬਾਰਡਰ ਦੇ ਉੱਤੇ ਇੰਨਾ ਕਹਿਰਾਮ ਮਚਾ ਜਾਂ ਕਿ ਕਿਸਾਨ ਦੀ ਮੌਤ ਵੀ ਹੋ ਚੁੱਕੀ, ਸ਼ਹੀਦ ਹੋ ਚੁੱਕਿਆ ਕਿਸਾਨ ਉੱਥੇ, ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਇੱਥੇ ਬੈਠੇ ਹੋ?
ਅਸੀਂ ਵੀ ਨਾਲ ਹੀ ਆ ਉਹਨਾਂ ਦੇ। ਮਤਲਬ ਇਹ ਜਿਹੜੀਆਂ ਨਾ ਪਹਿਲਾਂ ਛੇਤੀ ਛੇਤੀ ਇਹ ਥੋੜ੍ਹਾ ਜਿਹਾ ਇਹਨਾਂ ਨੇ ਤੇਜ਼ੀ ਨਾਲ ਕੀਤਾ, ਅਸੀਂ ਵੀ ਇਹਨਾਂ ਦੇ ਨਾਲ ਸੀ, ਜਾਣਾ ਸੀ ਅਸੀਂ ਵੀ ਨਾਲ, ਪਰ ਇਹਨਾਂ ਨੇ ਜੋ ਪਹਿਲਾਂ ਇਹ ਦੋ ਤਿੰਨ ਜਥੇਬੰਦੀਆਂ ਜ਼ਿਆਦਾ ਤਾਵਲੀਆਂ ਸੀ ਉਹ ਪਹਿਲਾਂ ਜਾ ਵੜੀਆਂ, ਪਰ ਅਸੀਂ ਉਹਨਾਂ ਕਿਸਾਨਾਂ ਦੇ ਨਾਲ ਇੱਥੇ ਬੈਠੇ। ਅਸੀਂ ਸੰਯੁਕਤ ਜੋ ਸੰਯੁਕਤ ਕਿਸਾਨ ਮੋਰਚਾ, ਜੋ ਸੰਯੁਕਤ ਕਿਸਾਨ ਮੋਰਚਾ ਉਹ ਇਹਦੇ ਵਿੱਚ ਅਸੀਂ ਡਟ ਕੇ ਸਾਥ ਦਿੱਤੇ ਆ, ਅਸੀਂ ਉਹਨਾਂ ਦੇ ਨਾਲ ਹਮਾਇਤ ਕਰਦੇ ਆ। ਅਸੀਂ ਹੁਣ ਸਤਾਰਾਂ ਤਰੀਕ ਨੂੰ ਸਾਡੀ ਮੀਟਿੰਗ ਹੋ ਰਹੀ ਆ ਸਾਰੀ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਵਿੱਚ ਜੋ ਵੀ ਫੈਸਲਾ ਆਇਆ ਅਸੀਂ ਜਾਵਾਂਗੇ। ਅਸੀਂ ਵੀ ਟਰਾਲੀਆਂ ਲੈ ਕੇ ਤਿਆਰ ਬੈਠੇ ਆ, ਕਿਉਂਕਿ ਮੋਦੀ ਸਰਕਾਰ ਸਾਨੂੰ ਪਤਾ ਵੀ ਉਹਨੇ ਸਾਨੂੰ ਜਿਹੜੇ ਤਿੰਨ ਬਿੱਲ ਜਿਹੜੇ ਸੀ ਕਾਲੇ ਕਾਨੂੰਨ ਉਹ ਵਾਅਦੇ ਤੋਂ ਮੁੱਕਰ ਗਿਆ। ਅਸੀਂ ਉਹਨੂੰ ਸਬਕ ਸਿਖਾਉਣ ਦੇ ਖਾਤਰ ਅਸੀਂ ਉੱਥੇ ਲਾ ਧਰਨੇ ਲਾਉਣੇ ਹੀ ਲਾਉਣੇ ਆ, ਭਾਵੇਂ ਅਸੀਂ ਦਿੱਲੀ ਕੂਚ ਕਰਨੀ ਹੀ ਕਰਨੀ ਹੈ, ਭਾਵੇਂ ਕਦੋਂ ਕਰੇ, ਭਾਵੇਂ ਉਹ ਵੋਟਾਂ ਦਾ ਹੋਰ ਥੋੜ੍ਹੇ ਦਿਨਾਂ ਨੂੰ ਲੱਗਦਾ ਵੀ ਵੋਟਾਂ ਦਾ ਉਹਨੇ ਐਲਾਨ ਕਰ ਦੇਣਾ, ਪਰ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਪਹਿਲਾਂ ਕਰ ਦੇਵੇ, ਨਹੀਂ ਤਾਂ ਫਿਰ ਮੋਦੀ ਸਰਕਾਰ ਦੇ ਹੀ ਉਲਟੀ ਸਾਰਾ ਭੁਗਤਾਂਗੇ। ਜੋ ਵੀ ਕਿਸਾਨ ਆ ਭਾਰਤ ਦਾ ਉਹ ਮੋਦੀ ਸਰਕਾਰ ਦੇ ਉਲਟ ਜਾਊਗਾ। ਅਸੀਂ ਕਹਿੰਦੇ ਆ ਪਹਿਲਾਂ ਪਹਿਲਾਂ ਵੀ ਉਹ ਆਪਣੇ ਜਿਹੜੇ ਆ ਜੋ ਕਿਸਾਨ ਵਾਅਦੇ ਮੁੱਕਰਿਆ ਉਹ ਇਹਨਾਂ ਤੋਂ ਮੁੱਕਰੇ ਨਾ ਤੇ ਸਿੱਧਾ ਪਾਸ ਕਰ ਦੇਵੇ ਸਾਡੇ ਨਾਲ, ਤੇ ਕਾਨੂੰਨਨ ਕਾਨੂੰਨਾਂ ਅਨੁਸਾਰ ਐਮ ਐਸ ਪੀ ਜੋ ਅਸੀਂ ਚਾਹੁੰਦੇ ਆ ਉਹ ਲਾਗੂ ਕਰੇ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਗੁਰਤੀਰ ਸਿੰਘ ਚੀਦਾ। ਚੀਦਾ ਸਾਹਿਬ, ਕੱਲ੍ਹ ਤਿੰਨ ਮੀਟਿੰਗਾਂ ਹੋ ਗਈਆਂ, ਰਾਤ ਡੇਢ ਵਜੇ ਤੱਕ ਮੀਟਿੰਗ ਚੱਲੀ ਹੈ, ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਸੀ, ਆਪਾਂ ਸਾਰਿਆਂ ਨੇ ਦੇਖਿਆ, ਪਰ ਗੱਲਬਾਤ ਕਿਸੇ ਸਿੱਟੇ ਤੇ ਨਹੀਂ ਪਹੁੰਚੀ। ਮੀਟਿੰਗਾਂ ਬੇਸਿੱਟਾ ਰਹੀਆਂ, ਤਿੰਨ ਮੀਟਿੰਗਾਂ। ਚੌਥੀ ਮੀਟਿੰਗ ਐਤਵਾਰ ਤੱਕ ਕਿਸਾਨਾਂ ਨੂੰ ਕਿਹਾ ਵੀ ਤੁਸੀਂ ਅੱਗੇ ਨਾ ਵਧੋ, ਉੱਥੇ ਹੀ ਬੈਠੋ। ਲੱਗਦਾ ਸਿਰੇ ਗੱਲ ਚੜ੍ਹ ਜੂਗੀ?
ਜੋ ਜਥੇਬੰਦੀਆਂ ਸਾਡੀਆਂ ਮੰਗਾਂ ਲੈ ਕੇ ਗਈਆਂ, ਉਹ ਸੈਂਟਰ ਸਰਕਾਰ ਨੂੰ ਮੰਗਾਂ ਹਰ ਹਾਲਤ ਦੇ ਵਿੱਚ ਮੰਗਣੀਆਂ ਪੈਣੀਆਂ, ਕਿਉਂਕਿ ਪਹਿਲਾਂ ਉਹਨਾਂ ਨੂੰ ਲੱਗਦਾ ਸੀ ਖਣੀ ਕਿ ਇਹ ਛੋਟੀਆਂ ਮੋਟੀਆਂ ਦੋ ਚਾਰ ਜਥੇਬੰਦੀਆਂ ਇਕੱਠੀਆਂ ਹੋ ਕੇ ਆ ਗਈਆਂ। ਕੱਲ੍ਹ ਅਸੀਂ ਜਮਾਂ ਐਟ ਏ ਟਾਈਮ ਪ੍ਰੋਗਰਾਮ ਬਣਾ ਕੇ ਪੂਰੇ ਪੰਜਾਬ ਦੇ ਵਿੱਚ ਟ੍ਰੇਨਾਂ ਬੰਦ ਕੀਤੀਆਂ। ਉਹਦਾ ਇੱਕ ਸੁਨੇਹਾ ਦਿੱਤਾ ਇਸ ਸੈਂਟਰ ਨੂੰ ਵੀ ਅਸੀਂ ਇਹਨਾਂ ਦੀ ਬੈਕਫੁੱਟ ਦੇ ਉੱਤੇ ਖੜ੍ਹੇ ਹਾਂ, ਜੋ ਜਿਹੜੀਆਂ ਮੰਗਾਂ ਇਹਨਾਂ ਦੀਆਂ ਉਹ ਸਾਡੇ ਪੰਜਾਬ ਦੀਆਂ ਮੰਗਾਂ, ਅਸੀਂ ਉਹ ਮੰਗਾਂ ਹਰ ਹਾਲਤ ਦੇ ਵਿੱਚ ਮਨਾ ਕੇ ਰਵਾਂਗੇ। ਉਹਦੇ ਵਾਸਤੇ ਸਮਾਂ ਭਾਵੇਂ ਦੀ ਸਾਨੂੰ ਮਹੀਨਾ ਲੈ ਲੈਣ, ਭਾਵੇਂ ਦੋ ਮਹੀਨੇ ਲੱਗ ਜਾਣ, ਕਿਉਂਕਿ ਪਹਿਲਾਂ ਵੀ ਆਨਾ ਕਰਦੀ ਆਈ ਹੈ ਭਾਰਤ ਸਰਕਾਰ, ਪਰ ਹੁਣ ਅਸੀਂ ਉਹਨੂੰ ਇੱਕ ਵਾਰ ਫਿਰ ਇਹ ਚੈਲੰਜ ਦਿੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੇਨ ਮੰਗਾਂ ਪੰਜਾਬ ਦੀਆਂ, ਜਿਨ੍ਹਾਂ 'ਤੇ ਅਸੀਂ ਫੋਕਸ ਦਿੱਤਾ ਹੋਇਆ ਸਾਡੇ ਪੰਜਾਬ ਦਾ, ਉਹ ਮੰਗਾਂ ਤੁਹਾਨੂੰ ਹਰ ਹਾਲਤ ਦੇ ਵਿੱਚ ਮੰਗਣੀਆਂ ਪੈਣੀਆਂ। ਇਹ ਭਾਵੇਂ ਜਲਦੀ ਮੰਨ ਲਓ, ਭਾਵੇਂ ਥੋੜ੍ਹਾ ਲੇਟ ਮੰਨ ਲਓ।
ਤੁਸੀਂ ਕੀ ਮੰਨਦੇ ਹੋ ਜਿਹੜੀਆਂ ਭਾਰਤੀ ਕਿਸਾਨ ਉਗਰਾਹਾਂ ਕਦੋਂ ਕੁ ਫੈਸਲਾ ਲੈ ਲਓਗੇ? ਤੁਹਾਨੂੰ ਲੱਗਦਾ ਵੀ ਜਿਹੜਾ ਭਾਰਤ ਬੰਦ ਦਾ ਅਸਰ ਕਿਤੇ ਦੇਖਣ ਨੂੰ ਮਿਲੂਗਾ, ਕੋਈ ਸਰਕਾਰ ਝੁਕ ਸਕਦੀ ਹੈ?
ਇਹ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਜੀ, ਕਿਉਂਕਿ ਆਪ ਦੀ ਆਪ ਜਿੰਨੀਆਂ ਟ੍ਰੇਡ ਯੂਨੀਅਨਾਂ ਜਾਂ ਕੋਈ ਟਰੱਕ ਯੂਨੀਅਨਾਂ ਹੋਊਗੀਆਂ ਜਾਂ ਬੱਸਾਂ ਦੀਆਂ ਯੂਨੀਅਨਾਂ ਹੋਊਗੀਆਂ ਜਾਂ ਕੋਈ ਸਰਕਾਰੀ ਸਕੂਲੀ ਅਦਾਰੇ ਆ ਜਾਂ ਕੋਈ ਪ੍ਰਾਈਵੇਟ ਅਦਾਰੇ ਆ, ਉਹਨਾਂ ਨੇ ਸਾਡਾ ਪੂਰਨ ਤੌਰ ਤੇ ਸਮਰਥਨ ਦਿੱਤਾ। ਇਸ ਕਰਕੇ ਅੱਜ ਜਿਹੜਾ ਮਾਹੌਲ ਬਣਿਆ ਹੋਇਆ ਪੂਰੇ ਭਾਰਤ ਦੇ ਵਿੱਚ, ਇਹਦਾ ਇੱਕ ਬਹੁਤ ਵਧੀਆ ਪੋਜ਼ੀਟਿਵ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਜਿਹੜੀ ਖਬਰ ਆਉਣੀ ਆ ਤੇ ਸੈਂਟਰ ਸਰਕਾਰ ਨੂੰ ਇਸ ਦੇ ਅੱਗੇ ਝੁਕਣਾ ਪੈਣਾ ਵੀ ਜੇ ਅੱਜ ਪੂਰੇ ਭਾਰਤ ਦੇ ਵਿੱਚ ਚੱਕਾ ਜਾਮ ਕਰ ਸਕਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੱਡਾ ਵੀ ਕਰ ਸਕਦੇ ਆ ਕਿਸਾਨ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਗੁਰਤੀਤ ਜੀਦਾ ਸੀਗੇ, ਉਹਨਾਂ ਨੇ ਕਿਹਾ ਕਿ ਜਿਹੜਾ ਭਾਰਤ ਬੰਦ ਦਾ ਸੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਸਾਨ ਆ ਲਗਾਤਾਰ, ਜੇ ਕਿਸਾਨ ਇੱਕ ਸ਼ਹੀਦ ਵੀ ਹੋ ਗਿਆ, ਲਗਾਤਾਰ ਅਥਰੂ ਗੈਸ ਦੇ ਗੋਲੇ ਚੱਲ ਰਹੇ ਆ ਉੱਥੇ, ਇੱਕ ਦੂਜੇ ਪਾਸੇ ਸੜਕਾਂ ਰੋਕੀਆਂ ਜਾ ਰਹੀਆਂ ਆਮ ਲੋਕਾਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ? ਉੱਥੇ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ? ਕੀ ਭਾਰਤ ਬੰਦ ਦਾ ਅਸਰ ਮਿਲੂਗਾ?
ਦੇਖੋ ਜੀ, ਗੱਲ ਇਹ ਹੈ
ਜੀ,
ਮੈਂ ਤਾਂ ਦੇਖੋ ਜਿਹੜਾ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਵੀ ਸਾਡੇ ਕਿਸਾਨਾਂ ਦੇ ਤਸ਼ੱਦਦ ਹੋ ਰਿਹਾ, ਸਾਨੂੰ ਦਰਦ ਹੈ, ਦਰਦ ਕਹਿਣ ਨਾਲ ਨਹੀਂ ਮੰਨਿਆ ਜਾਣਾ ਜੀ, ਉਹਨਾਂ ਦਾ ਸਾਥ ਦੇਣਾ ਪਊਗਾ। ਦਰਦ ਕਹਿਣ ਨਾਲ ਨਹੀਂ ਮੰਨਿਆ ਜਾਣਾ। ਜਿੰਨੀਆਂ ਯੂਨੀਅਨ ਆਈਆਂ, ਜਿੰਨੇ ਆਗੂ ਆਏ ਆ, ਸਾਡੇ ਸੂਬਾ ਆਗੂਆਂ ਨੂੰ ਬੇਨਤੀ ਕਰੋ ਭਰਾਵੋ, ਆਪਦੇ ਮਤਭੇਦ ਭੁਲਾ ਕੇ ਜਦੋਂ ਤੁਸੀਂ ਇੱਥੇ ਆ ਗਏ, ਜੰਗ ਜਿੱਤ ਕੇ ਆ ਗਏ, ਜੋ ਮਰਜ਼ੀ ਕਰ ਲਓ, ਪਰ ਅੱਜ ਸਾਥ ਦੇਣਾ ਪਊਗਾ, ਅੱਜ ਤੁਹਾਨੂੰ ਸਾਥ ਦੇਣਾ ਪਊਗਾ। ਅੱਜ ਇੱਕ ਮੈਂ ਜਿੱਦੇ ਸਾਡਾ ਨਗਰ ਕੌਂਸਲ ਦੇ ਵਿੱਚ ਮੀਟਿੰਗ ਹੋਈ ਸੀ, ਕਰਿਆਨਾ ਯੂਨੀਅਨ ਨਾਲ, ਕੱਪੜਾ ਯੂਨੀਅਨ ਨਾਲ, ਕੁੱਲ ਵਰਗ ਨਾਲ ਦੇ ਉੱਥੇ ਨੁਮਾਇੰਦੇ ਆਏ ਸੀ। ਬਾਘੇ ਪੁਰਾਣੇ ਬੰਦ ਨੂੰ ਉਹਨਾਂ ਨੇ ਐਡਾ ਭਰਵਾਂ ਸੱਦਾ ਦਿੱਤਾ। ਮੈਂ ਨਾ ਵੀ ਸਾਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਆ, ਬਾਘੇ ਪੁਰਾਣੇ ਦੁਕਾਨਦਾਰਾਂ ਤੋਂ, ਯੂਨੀਅਨਾਂ ਨੂੰ, ਕਿ ਬਾਈ ਜੀ ਨਾਕਲੇ ਹੁੰਦੇ ਆ, ਆਪਾਂ ਉਹਨਾਂ ਦੇ ਕਿਵੇਂ ਨਾ ਕਿਵੇਂ ਮਗਰ ਚੱਲੋ। ਪਰ ਮੈਂ ਇੱਕ ਗੱਲ ਅੱਜ ਫੇਰ ਕਹਿਣਾ ਆਗੂਆਂ ਨੂੰ, ਚਾਹੇ ਉਹ ਕੋਈ ਵੀ ਯੂਨੀਅਨ ਹੋਵੇ, ਬਾਈ ਜੀ ਲੋਕ ਪਿੰਡਾਂ 'ਚੋਂ ਬਾਗੀ ਹੋ ਕੇ ਜਾਣਗੇ ਤੇ ਪਰ ਇੱਕ ਇਹ ਵੀ ਹੈਂ ਯਾਰ ਅਠਾਰਾਂ ਕਿਸੇ ਦਾ, ਜਿਵੇਂ ਅਸੀਂ ਚੁਕਾਉਂਦਾ ਵਾਲੇ ਆ ਜੀ, ਮੈਂ ਭਲਾ ਨਾ ਜਾਵਾਂ, ਮੇਰੇ ਜਿਹੜੇ ਪਿੰਡ ਵਾਲੇ ਆ, ਅਠਾਰਾਂ ਨੂੰ ਤਿਆਰ ਆ, ਸਾਡੇ ਕੋਲ ਪ੍ਰੋਗਰਾਮ ਹੈ, ਪੂਰੀ ਤਿਆਰੀ ਹੈ, ਅਠਾਰਾਂ ਤਰੀਕ ਨੂੰ ਤੁਰਨਗੇ।
ਜਾਣਗੇ ਕਦੋਂ? ਜਾਣਗੇ ਕਦੋਂ?
ਉਹ ਆਂਦੇ ਪ੍ਰਧਾਨ ਤੂੰ ਜਾਈ ਨਾ ਜਾਈ, ਸਾਡੀ ਤਿਆਰੀ ਹੈ ਬਾਈ ਜੀ, ਪਾਸੇ ਹੋ ਜਾ।
ਜੀ, ਬਹੁਤ ਬਹੁਤ ਧੰਨਵਾਦ। ਹਾਂ ਜੀ, ਬਹੁਤ ਬਹੁਤ ਧੰਨਵਾਦ। ਮੇਜਰ ਸਿੰਘ ਕਾਲੇਕਾ ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੂੰ। ਲੱਗਦਾ ਬੰਦ ਬੰਦ ਕਰਨ ਦੇ ਨਾਲ ਐਮਐਸਪੀ ਮਿਲ ਜੂਗੀ, ਲੱਗਦਾ ਇੱਥੇ ਸੜਕਾਂ ਤੇ ਬੈਠਣ ਨਾਲ ਐਮਐਸਪੀ ਮਿਲ ਜੂਗੀ, ਸਰਕਾਰ ਝੁਕ ਜੂ, ਲੱਗਦਾ?
ਦੇਖੋ, ਅੱਜ ਮੈਂ ਮੇਜਰ ਸਿੰਘ ਕਾਲੇਕੇ, ਪੰਜਾਬ ਖੇਤ ਜ਼ਿਲ੍ਹਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਜਿੱਥੋਂ ਤੱਕ ਇਹਨਾਂ ਮੰਗਾਂ ਦਾ ਸੰਬੰਧ ਹੈ, ਇਹ ਅੱਜ ਜਿਹੜਾ ਬੰਦ ਦਾ ਸੱਦਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਤੇ ਟ੍ਰੇਡ ਯੂਨੀਅਨਾਂ ਦੇ ਸੱਦੇ ਤਹਿਤ ਹੋ ਰਿਹਾ, ਜਿਹਦੇ 'ਚ ਐਮਐਸਪੀ ਵਰਗੀਆਂ ਮੰਗਾਂ ਨੂੰ ਲੈ ਕੇ ਤੇ ਬਹੁਤ ਸਾਰੀਆਂ ਹੋਰ ਜਿਹੜੀਆਂ ਮਜ਼ਦੂਰ ਮੁਲਾਜ਼ਮ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਅੱਜ ਦੇ ਪ੍ਰਦਰਸ਼ਨ ਹੋ ਰਹੇ ਆ, ਜਿਹਦੇ ਕਰਕੇ ਇਹ ਜਿਹੜੇ ਪ੍ਰਦਰਸ਼ਨ ਹੈ ਮੰਗਾਂ ਲਾਗੂ ਕਰਾਉਣ ਵਾਸਤੇ ਅੱਡ ਅੱਡ ਜਿਹੜੇ ਐਕਸ਼ਨ ਪ੍ਰੋਗਰਾਮ ਦਿੱਤੇ ਜਾਣਗੇ, ਪਰ ਅੱਜ ਦੇ ਜਿਹੜੇ ਇਹ ਸੱਦਾ ਹੈ, ਇਹ ਪੂਰੇ ਭਾਰਤ ਦਾ ਸੱਦਾ ਹੈ। ਇਹ ਇਹਨਾਂ ਮੰਗਾਂ ਨੂੰ ਉਭਾਰਨ ਦਾ ਤੇ ਜਿਹੜੀਆਂ ਨੀਤੀਆਂ ਲਾਗੂ ਕਰਕੇ, ਚਾਹੇ ਉਹ ਨਿੱਜੀਕਰਨ ਦੇ ਤਹਿਤ ਅੱਡ ਅੱਡ ਅਦਾਰਿਆਂ ਦੇ ਵਿੱਚੋਂ ਜਿਹੜੇ ਨਿੱਜੀਕਰਨ ਦੇ ਤਹਿਤ ਵੱਡਾ ਹੱਲਾ ਬੋਲ ਕੇ ਰੁਜ਼ਗਾਰ ਛਾਂਗੇ ਜਾ ਰਹੇ ਆ, ਲੋਕ ਜਿਹੜੀਆਂ ਮੁਲਾਜ਼ਮਾਂ ਨੂੰ ਮਿਲਦੀਆਂ ਰਿਆਇਤਾਂ ਸਹੂਲਤਾਂ ਉਹਨਾਂ ਤੇ ਕਾਟੇ ਮਾਰੇ ਜਾ ਰਹੇ ਆ, ਚਾਹੇ ਖੇਤੀ ਦੇ ਵਿੱਚ ਲਗਾਤਾਰ ਜ਼ਮੀਨਾਂ ਦੇ ਉਜਾੜੇ ਕੀਤੇ ਜਾ ਰਹੇ ਆ ਤੇ ਰੁਜ਼ਗਾਰ ਖੋਹੇ ਜਾ ਰਹੇ ਆ। ਇਹ ਅੱਜ ਦਾ ਜਿਹੜਾ ਬੰਦ ਦਾ ਸੱਦਾ ਹੈ, ਉਹਨਾਂ ਨੀਤੀਆਂ ਦੇ ਖਿਲਾਫ ਹੈ ਜਿਹੜੀਆਂ ਨੀਤੀਆਂ ਇਹਨਾਂ ਛੋਟੇ ਜਿਹੜੇ ਕਾਰੋਬਾਰ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣਾ ਚਾਹੁੰਦੀ ਆ, ਕਿਉਂਕਿ ਇਹ ਨੀਤੀਆਂ ਹੀ ਆ ਜਿਹੜੀਆਂ ਨੀਤੀਆਂ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਅਗਾਸਾ ਦੇ ਰਹੀਆਂ ਤੇ ਇੱਥੋਂ ਦੇ ਜਿਹੜੇ ਕਿਰਤੀ ਵਰਗ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਕਿਸਾਨ ਆ, ਮਜ਼ਦੂਰ ਹੈ, ਛੋਟੇ ਕਾਰੋਬਾਰੀ ਆ, ਦੁਕਾਨਦਾਰ ਹੈ, ਉਹਨਾਂ ਦਾ ਜਿਹੜਾ ਇਹ ਉਜਾੜਾ ਕਰਨ ਲੱਗੀਆਂ ਹੋਈਆਂ। ਇਹਨਾਂ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਅੱਜ ਦਾ ਜਿਹੜਾ ਭਾਰਤ ਬੰਦ ਹੈ ਉਹ ਕੀਤਾ ਜਾ ਰਿਹਾ।
ਜੀ, ਸਾਡੇ ਨਾਲ ਇੰਡੀਆ ਮਜ਼੍ਹਬੀ ਸਿੱਖ ਫੈਡਰੇਸ਼ਨ ਦੇ ਪ੍ਰਿਥੀ ਸਿੰਘ ਨਾਲ ਗੱਲਬਾਤ ਕਰਦੇ ਹਾਂ, ਕੁਛ ਕਹਿਣਾ ਚਾਹੁੰਦੇ?
ਹਾਂਜੀ, ਸਵੇਰ ਤੋਂ ਹੀ ਦੇਖਿਆ ਕਿ ਸਵੇਰੇ ਨੌ ਵਜੇ ਤੋਂ ਲੈ ਕੇ ਲੋਕ ਇੱਥੇ ਤਕਰੀਬਨ ਪਹੁੰਚ ਚੁੱਕੇ ਸੀਗੇ ਤੇ ਦਾਸ ਪੈਰਥੀ ਸਿੰਘ ਵੀ All India Mazhabi Sikh Welfare Association ਵੱਲੋਂ ਸਾਡੀ ਜਥੇਬੰਦੀ ਦੇ ਜਿੰਨੇ ਬਾਘਾ ਪੁਰਾਣਾ ਦੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਆ। ਇਹ ਜਿਹੜਾ ਕੱਲਾ ਕਿਸਾਨ ਦਾ ਹੀ ਨਹੀਂ, ਸਮੁੱਚੇ ਮਜ਼ਦੂਰ ਦਾ ਵੀ ਫਰਜ਼ ਬਣਦਾ ਕਿ ਭਾਰਤ ਬੰਦ ਵਿੱਚ, ਕਿਉਂ ਛੋਟੇ ਦੁਕਾਨਦਾਰ ਦਾ ਵੀ ਫਰਜ਼ ਬਣਦਾ, ਕਿਉਂਕਿ ਜਿਹੜੀਆਂ ਵੱਡੀਆਂ ਸਰਕਾਰਾਂ ਆ, ਜਿਵੇਂ ਭਾਰਤ ਸਰਕਾਰ ਆ, ਇਸ ਵੇਲੇ ਮੋਦੀ ਦੀ ਸਰਕਾਰ ਆ, ਸਾਰਿਆਂ ਨੂੰ ਖਤਮ ਕਰਨ ਤੇ ਤੁਲੀ ਹੋਈ ਆ, ਕਿਉਂਕਿ ਜਿਵੇਂ ਡਰਾਈਵਰਾਂ ਤੇ ਇੰਨੇ ਜਿਹੜੇ ਸਖਤ ਕਾਨੂੰਨ ਲਿਆ ਕੇ ਰੱਖ ਦਿੱਤੇ, ਇਸੇ ਤਰੀਕਾ ਸਾਡੀ ਮੰਡੀ ਮਜ਼ਦੂਰਾਂ ਦੇ ਵੀ ਸਾਰਾ ਜਿਹੜਾ ਸਿਸਟਮ ਆ ਉਹਨਾਂ ਨੇ ਖਤਮ ਕਰਨ ਤੇ ਤੁਲੀ ਹੋਈ ਆ ਸਰਕਾਰ। ਇਸ ਕਰਕੇ ਅਸੀਂ ਵੱਡੀ ਗਿਣਤੀ ਵਿੱਚ ਭਾਰਤ ਬੰਦ ਦਾ ਸਮਰਥਨ ਕਰਕੇ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਹਮੇਸ਼ਾ ਖੜੇ ਰਵਾਂਗੇ। ਬੇਸ਼ੱਕ ਜ਼ਾਲਮ ਸਰਕਾਰਾਂ ਸਾਡੇ ਤੇ ਜਿੰਨੇ ਮਰਜ਼ੀ ਜ਼ੁਲਮ ਕਰ ਲੈਣ, ਪਰ ਇਹਨਾਂ ਜ਼ੁਲਮਾਂ ਤੋਂ ਡਰਨ ਵਾਲੇ ਨਹੀਂ। ਜਿਸ ਦਿਨ ਸਾਡਾ ਸਮਾਜ ਸਾਰਾ ਇਕੱਠਾ ਇਸੇ ਤਰੀਕਾ ਹੋ ਗਿਆ, ਉਸ ਦਿਨ ਸਰਕਾਰਾਂ ਸਰਕੂਰਾਂ ਭਜਾ ਦੇਣਗੇ। ਆਉਣ ਵਾਲੇ ਸਮੇਂ 'ਚ ਮੈਨੂੰ ਉਮੀਦ ਆ ਕਿ ਮੋਦੀ ਸਰਕਾਰ ਨੂੰ ਜੜ੍ਹ 'ਚੋਂ ਉਖਾੜਨ ਦਾ ਕੰਮ ਕਰੂਗੀ ਸਾਡੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਬਰਾੜ ਸਾਹਿਬ,
ਸਰਕਾਰ ਵਾਸਤੇ ਆਪਾਂ ਲੋਕ ਜੇ ਇਕੱਠੇ ਹੋ ਕੇ ਮਤਲਬ ਕਿ ਚੱਲਾਂਗੇ ਫੇਰ ਹੀ ਆਪਣੀ ਕਾਮਯਾਬੀ ਹੈ। ਜਿਹੜੀ ਇਹ ਮੋਦੀ ਸਰਕਾਰ ਆ, ਇਹ ਕਾਰਪੋਰੇਟ ਘਰਾਣਿਆਂ ਦੀ ਬਣਾਈ ਹੋਈ।
ਲਗਾਤਾਰ ਥੋੜੀ ਤੁਹਾਨੂੰ ਤਸਵੀਰ ਅਸੀਂ
ਕੋਈ ਵੀ ਇਹਨਾਂ ਨੇ ਜੋ ਬਣਾਉਣਾ ਹੈ, ਕਾਨੂੰਨ ਬਣਾਉਣਾ ਹੈ, ਸਾਰੇ ਕਾਰਪੋਰੇਟ ਘਰਾਣਿਆਂ ਨੂੰ ਨਾਲ ਲੈ ਕੇ ਜੋ ਆਪਣੇ ਤੇ ਥੋਪਦੇ ਆ, ਸਾਰਾ ਕੁਝ ਉਹਨਾਂ ਦੇ ਨਾਲ ਕਰਦੇ ਆ।
ਐਕਸ ਆਰਮੀ ਦੇ ਵਿੱਚੋਂ, ਪੈਰਾਮਿਲਟਰੀ ਫੋਰਸ ਦੇ ਵਿੱਚੋਂ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਮੈਂ ਪੈਰਾਮਿਲਟਰੀ ਸੋਸ਼ਲ ਵੱਲੋਂ ਜਿਹੜਾ ਇਹਨਾਂ ਨੇ ਦੋ ਹਜ਼ਾਰ ਚਾਰ ਤੋਂ ਪੈਨਸ਼ਨਾਂ ਬੰਦ ਕਰਤੀਆਂ ਪੈਰਾਮਿਲਟਰੀ ਫੋਰਸ ਦੀਆਂ, ਇਸੇ ਤਰ੍ਹਾਂ ਹੀ ਹਰ ਇੱਕ ਚੀਜ਼ 'ਚ ਇਹ ਦਬਾਉਣਾ ਚਾਹੁੰਦੇ ਆ। ਪੈਰਾਮਿਲਟਰੀ ਫੋਰਸ ਦਾ ਜੋ ਇੰਨਾ ਰੋਲ ਹੈ ਦੇਸ਼ ਵਾਸਤੇ, ਬਾਰਡਰਾਂ ਤੇ ਬਾਰਡਰ ਸਿਕਿਉਰਿਟੀ ਫੋਰਸ ਹੈ, C C R P F, I T B P ਤੇ ਹੋਰ ਜਿਹੜੇ ਵੀ ਪੈਰਾਮਿਲਟਰੀ ਫੋਰਸ ਦੇ ਜਵਾਨ ਹੈ, ਇੰਨੀ ਬਾਰਡਰਾਂ ਤੇ ਡਿਊਟੀਆਂ ਕਰਦੇ ਆ, ਉਹਨਾਂ ਦੀ ਵੀ ਦੋ ਹਜ਼ਾਰ ਚਾਰ ਤੋਂ ਇਹਨਾਂ ਨੇ ਪੈਨਸ਼ਨਾਂ ਬੰਦ ਕਰ ਦਿੱਤੀਆਂ। ਇਸੇ ਤਰ੍ਹਾਂ ਹੀ ਹਰ ਇੱਕ ਨੂੰ ਇਹ ਇੱਕ ਇੱਕ ਕਰਕੇ ਦਬਾਉਣਾ ਚਾਹੁੰਦੇ ਆ। ਇਸ ਕਰਕੇ ਜੋ ਵੀ ਜਿਵੇਂ ਕਿਸਾਨ ਜਥੇਬੰਦੀਆਂ ਨੇ ਇਹ ਦਿੱਲੀ ਵੱਲ ਨੂੰ ਕੂਚ ਕੀਤਾ ਆਪਣੀਆਂ ਮੰਗਾਂ ਵਾਸਤੇ। ਇੱਥੇ ਹਰ ਇੱਕ ਨੂੰ ਇਹਦੇ ਵਿੱਚ ਵੀ ਸਪੋਰਟ ਕਰਨੀ ਚਾਹੁੰਦੇ ਆ ਕਿ ਹਰ ਇੱਕ ਨੂੰ ਸਪੋਰਟ ਕਰਨੀ ਚਾਹੀਦੀ ਹੈ, ਨਹੀਂ ਤਾਂ ਇਹ ਇੱਕ ਇੱਕ ਕਰਕੇ ਸਭ ਨੂੰ ਇਸੇ ਤਰ੍ਹਾਂ ਹੀ ਦਬਾਉਂਦੇ ਰਹਿਣਗੇ। ਵਾਰੀ ਹਰ ਇੱਕ ਦੀ ਆਈ ਜਾਊਗੀ ਤੇ ਇਹ ਦਬਾਉਂਦੇ ਰਹਿਣਗੇ ਤੇ ਲੁੱਟਦੇ ਰਹਿਣਗੇ ਜੀ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਤਰਲੋਚਨ ਸਿੰਘ ਬਰਾੜ ਆ, ਜਗ ਸੇਵਕ ਦੇ ਐਡੀਟਰ ਨਾਲ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਬਰਾੜ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ ਸਾਰੇ ਵਰਤਾਰੇ ਨੂੰ, ਕਿਉਂਕਿ ਅੱਜ ਇੱਕ ਕਿਸਾਨ ਵੀ ਸ਼ਹੀਦ ਹੋ ਗਿਆ, ਗੁਰਦਾਸਪੁਰ ਦੇ ਕਿਸਾਨ ਸੀਗੇ, ਉਹਦੇ ਸ਼ਹੀਦੀ ਪਾ ਗਏ ਉਹ ਜੀ, ਪਰ ਕਿੰਨੇ ਕੁ ਕਿਸਾਨਾਂ ਦੇ ਵੇਟ ਕਰ ਰਹੀ ਹੈ ਕੇਂਦਰ ਸਰਕਾਰ, ਲਗਾਤਾਰ ਜਿਹੜੀ ਅਟਕਾਈ ਜਾ ਰਹੀ ਹੈ ਮਸਲਾ, ਤੁਸੀਂ ਕਿਵੇਂ ਵੇਖਦੇ ਹੋ ਸਾਰੇ ਵਰਤਾਰੇ ਨੂੰ?
ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਉਹਨਾਂ ਨੇ ਐਤਵਾਰ ਤੱਕ ਮਤਲਬ ਇੱਕ ਲਾਰਾ ਜਿਹਾ ਲਾ ਦਿੱਤਾ ਹਨਾ, ਤੇ ਜਿਹੜੇ ਕਿਸਾਨ ਉੱਥੇ ਇਸ ਟਾਈਮ ਬਾਰਡਰ ਤੇ ਬੈਠੇ ਆ ਤੇ ਕਿਸਾਨ ਇੱਕ ਪਹਿਲਾ ਸ਼ਹੀਦ ਹੋ ਗਿਆ ਗੁਰਦਾਸਪੁਰ ਦਾ, ਤੁਸੀਂ ਪਹਿਲਾਂ ਦੱਸ ਹੀ ਦਿੱਤਾ ਹੈਗਾ। ਪਰ ਅੱਜ ਦਾ ਜਿਹੜਾ ਪੰਜਾਬ ਦੇ ਵਿੱਚ ਸਭ ਬੰਦ ਤਾਂ ਸਫਲ ਰਹੂਗਾ, ਬਾਕੀ ਸਟੇਟਾਂ ਦਾ ਅਜੇ ਫਿਲਹਾਲ ਆਪਣੇ ਕੋਈ ਅਪਡੇਟ ਨਹੀਂ ਆਏਗੀ, ਉਹ ਬਾਅਦ 'ਚ ਪਤਾ ਲੱਗੂਗਾ। ਪਰ ਫਿਲਹਾਲ ਪੰਜਾਬ ਦੇ ਵਿੱਚ ਸ਼ਾਂਤੀ ਵੀ ਹੈ ਤੇ ਲੋਕ ਸਮਝਦਾਰ ਵੀ ਹੋ ਗਏ, ਸਾਰੀਆਂ ਟ੍ਰੇਡ ਯੂਨੀਅਨਾਂ ਵੱਲੋਂ ਸਪੋਰਟ ਵੀ ਕਰ ਦਿੱਤੀ ਗਈ ਹੈ। ਪਰ ਜੇ ਅਗਰ ਸਾਰੀਆਂ ਯੂਨੀਅਨਾਂ ਹੁਣ ਇਕੱਠੀਆਂ ਹੋ ਜਾਣ ਤੇ ਬਾਰਡਰ ਵਾਲੀ ਸਾਈਡ ਨੂੰ ਜੇ ਅਗਰ ਕੂਚ ਕਰਨ ਤਾਂ ਮੇਰਾ ਖਿਆਲ ਆ ਕਿਤੇ ਨਾ ਕਿਤੇ ਜਾ ਕੇ ਸਰਕਾਰ ਤੇ ਜਿਹੜਾ ਉਹ ਦਬਾਅ ਬਣ ਸਕਦਾ। ਜੇ ਅਗਰ ਅੱਡੋ ਅੱਡ ਇਹ ਆਪਦੀਆਂ ਇਸ ਹਿਸਾਬ ਨਾਲ ਹੀ ਰਹੇ ਤਾਂ ਫਿਰ ਉਹਨਾਂ ਨੂੰ ਪਤਾ ਵੀ ਗਾਂਹ ਜਾਬਤਾ ਲੱਗ ਜਾਣਾ, ਫਿਰ ਜਿਹੜੀਆਂ ਮੰਗਾਂ ਵਿੱਚ ਹੀ ਰੁਲ ਜਾਣੀਆਂ, ਕਿਉਂਕਿ ਸਰਕਾਰ ਸਕੀਮ ਲਾ ਰਹੀ ਕਿਤੇ ਨਾ ਕਿਤੇ।
ਰਾਤ ਡੇਢ ਡੇਢ ਵਜੇ ਤੱਕ ਮੀਟਿੰਗਾਂ ਚੱਲ ਰਹੀਆਂ, ਤਿੰਨ ਮੀਟਿੰਗਾਂ ਚੱਲ ਰਹੀਆਂ ਬਰਾੜ ਸਾਹਿਬ। ਰਾਤ ਆਪਾਂ ਵੀ ਜਿਹੜੀ ਉਹ ਬਣਾ ਕੇ ਰੱਖੀ ਆਪਣਾ ਵੀ ਵੇਖਦੇ ਰਹੇ ਆਪਾਂ ਵੀ ਕੀ ਨਿਕਲ ਸਿੱਟਾ, ਪਰ ਸਿੱਟਾ ਕੋਈ ਨਹੀਂ ਨਿਕਲਦਾ। ਤਿੰਨ ਮੀਟਿੰਗਾਂ ਹੋ ਚੁੱਕੀਆਂ। ਪਹਿਲਾਂ ਵੀ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਮੀਟਿੰਗਾਂ ਹੋ ਗਈਆਂ ਸੀਗੀਆਂ, ਪਰ ਬਹੁਤ ਔਖਾ ਸਿੱਟਾ ਨਿਕਲਿਆ ਸੀ, ਮੀਟਿੰਗਾਂ ਸਿੱਟਾ ਨਿਕਲਿਆ ਸੀਗਾ। ਪ੍ਰਧਾਨ ਮੰਤਰੀ ਨੇ ਵੈਸੇ ਜਿਹੜੇ ਕਾਨੂੰਨ ਵਾਪਸ ਲੈ ਲਏ ਸੀਗੇ। ਤੁਹਾਨੂੰ ਕਿਵੇਂ ਲੱਗਦਾ ਸਾਰੇ ਮਸਲੇ ਨੂੰ ਲੈ ਕੇ ਵੀ ਕਿੰਨੀਆਂ ਕੁ ਮੀਟਿੰਗਾਂ ਤੱਕ ਜਿਹੜਾ ਇਹ ਸਫਲ ਹੋ ਜਾਊਗਾ ਜਾਂ ਲਾਰੇ ਲੱਪੇ ਲੱਗ ਰੱਖਣਗੇ ਕਿਸਾਨਾਂ?
ਮੈਨੂੰ ਨਹੀਂ ਲੱਗਦਾ, ਕਿਉਂਕਿ ਜੇ ਅਗਰ ਉਹਨਾਂ ਨੇ ਇਹ ਮੰਗਾਂ ਮੰਨਣੀਆਂ ਹੁੰਦੀਆਂ ਨਾ ਪਹਿਲਾਂ ਮੰਨ ਲੈਂਦੇ। ਹੁਣ ਤਾਂ ਉਹ ਸਕੀਮ ਲਾਈ ਵੀ ਉਹਨਾਂ ਨੇ, ਜਦੋਂ ਜਾਬਤਾ ਲੱਗ ਗਿਆ ਉਦੋਂ ਬਾਅਦ ਦੇ ਵਿੱਚ ਸਰਕਾਰ ਕਿਸੇ ਦੀ ਰਹਿੰਦੀ ਨਹੀਂ ਗੀ, ਫਿਰ ਉਹਨਾਂ ਕੋਲੇ ਬਹਾਨਾ ਬਣ ਜਾਊਗਾ ਵੀ ਅਸੀਂ ਦੇਖਾਂਗੇ ਜੀ ਕੀ ਕਰਨਾ। ਪਰ ਇਸ ਫਿਲਹਾਲ ਤਾਂ ਲਾਰਾ ਹੀ ਲੱਗਦਾ, ਕਿਉਂਕਿ ਜੇ ਅਗਰ ਕੋਈ ਸਿੱਟਾ ਨਿਕਲਣਾ ਹੁੰਦਾ ਤਾਂ ਦੋਵਾਂ ਮੀਟਿੰਗਾਂ ਪਹਿਲਾਂ ਹੀ ਉਹਨਾਂ 'ਚ ਹੀ ਨਿਕਲ ਆਉਣਾ ਸੀ, ਕਿਉਂਕਿ ਜੇ ਉਹਨਾਂ ਨੇ ਮੰਗਾਂ ਮੰਨਣੀਆਂ ਹੁੰਦੀਆਂ, ਕੁਝ ਵੀ ਮੰਨੀਆਂ ਹੁੰਦੀਆਂ ਤਾਂ ਵੀ ਉਹਨਾਂ ਨੇ ਦੱਸ ਦੇਣਾ ਸੀਗਾ, ਪਰ ਉਹਨਾਂ ਦੀ ਕੋਈ ਸਹਿਮਤੀ ਬਣ ਨਹੀਂ ਰਹੇਗੀ। ਐਤਵਾਰ ਤੱਕ ਦਾ ਲਾਰਾ ਹੀ ਆ ਇਕੱਲਾ। ਇਹ ਹੁਣ ਸਮੇਂ ਦੀ ਗੱਲ ਆ, ਪਰ ਜੇ ਅਗਰ ਸਾਰੀਆਂ ਯੂਨੀਅਨਾਂ ਇੱਥੇ ਹੁਣ ਅੱਜ ਜਿਵੇਂ ਏਕਤਾ ਵਿਖਾ ਰਹੇ ਹੈਗੇ, ਪੂਰੇ ਬੰਦ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਜੇ ਸਾਰੇ ਹੀ ਸਪੋਰਟ ਕਰਕੇ ਉਧਰ ਨੂੰ ਕੂਚ ਕਰ ਜਾਣ ਤਾਂ ਕਿਸੇ ਹੱਦ ਤੱਕ ਜਿਹੜੀ ਕਾਮਯਾਬੀ ਹਾਸਲ ਹੋ ਸਕਦੀ ਹੈ।
ਜੀ, ਲਗਾਤਾਰ ਜਿਹੜੀ ਤੁਹਾਨੂੰ ਅਸੀਂ ਤਸਵੀਰ ਵੀ ਅਸੀਂ ਦਿਖਾਉਣੇ ਆ, ਅਸੀਂ ਤਾਂ ਇੱਕ ਵਾਰ ਦੁਬਾਰਾ ਤੁਹਾਨੂੰ ਤਸਵੀਰ ਦਿਖਾ ਦਈਏ। ਦੂਸਰੇ ਪਾਸੇ ਜਿਹੜਾ ਚਾਹ ਦਾ ਲੰਗਰ ਆ ਜਿਹੜਾ ਉਹ ਚੱਲ ਪਿਆ। ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਅਸੀਂ, ਜਿਹੜੇ ਲਗਾਤਾਰ ਤੁਹਾਨੂੰ ਜਿਹੜੀ ਤਸਵੀਰ ਅਸੀਂ ਉਹ ਦਿਖਾ ਰਹੇ ਹਾਂ। ਲਗਾਤਾਰ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਆ, ਨੁਮਾਇੰਦੇ ਆ, ਚਾਹੇ ਉਹ ਨੌਜਵਾਨ ਆ, ਚਾਹੇ ਔਰਤਾਂ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਉਹਨਾਂ ਨੇ ਸ਼ਮੂਲੀਅਤ ਸ਼ਮੂਲੀਅਤ ਕੀਤੀ ਆ। ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਕਾਨੂੰਨ ਜਿਹੜੇ ਕਿ ਸਵਾਮੀਨਾਥਨ ਦੀ ਰਿਪੋਰਟ ਰੱਖਣਗੇ ਜਾਂ ਲਖੀਮਪੁਰ ਖੀਰੀ ਦੇ ਜਿਹੜੇ ਕਾਤਲ ਸੀਗੇ ਮਿਸ਼ਰ ਮਿਸ਼ਰਾ ਹੋਣੀ, ਉਹਨਾਂ ਨੂੰ ਕਦੋਂ ਤੱਕ ਜਿਹੜਾ ਉਸ ਸਲਾਖਾਂ ਦੇ ਪਿੱਛੇ ਭੇਜਦੇ ਜਾਂ ਉਹਨਾਂ ਨੂੰ ਬਰਖਾਸਤ ਕਰਦੇ ਆ, ਇਹ ਮੰਗਾਂ ਕਦੋਂ ਤੱਕ ਜਿਹੜੀਆਂ ਮੰਨੀਆਂ ਜਾ ਸਕਦੀਆਂ, ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਸ਼ਾਹਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Jagat Sewak Web T V, Shaheed Bhagat Singh ਚੌਂਕ, ਬਾਘਾ ਪੁਰਾਣਾ।
ਤੁਸੀਂ।